ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ ਤੇ ਮੇਰੇ ਨਾਲ ਆ ਕੁਲਵੰਤ ਸਿੰਘ ਕਾਂਤੀ ਹਿੰਮਤਪੁਰਾ, ਜੋ ਕਿ ਇੱਕ ਜਿੰਮ ਟ੍ਰੇਨਰ ਵੀ ਆ ਤੇ ਆਪ ਵੀ ਜਿਹੜੀ ਖੁਦ ਜਿੰਮ ਲਾਉਂਦੇ ਨੇ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਡਾਕਟਰ ਜਗਤਾਰ ਸਿੰਘ ਜੀ, ਤੁਹਾਡਾ ਧੰਨਵਾਦ।
ਸੰਦਲੀ ਸੁਪਨੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸੰਦਲੀ ਸੁਪਨੇ ਚੈਨਲ ਤੇ ਧੰਨਵਾਦ, ਜੀ ਆਇਆਂ ਨੂੰ ਜੀ।
ਤੇ ਕੁਲਵੰਤ ਸਿੰਘ, ਆਪਾਂ ਜਿਵੇਂ ਪਿੰਡ ਦੇ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਜਿਵੇਂ ਨਸ਼ਿਆਂ ਦੇ ਵਿੱਚ ਦਲਦਲ ਦੇ ਵਿੱਚ ਫਸ ਰਿਹਾ, ਤੁਸੀਂ ਇੱਕ ਬਹੁਤ ਸੋਹਣਾ ਕਾਰਜ ਜਿਹੜਾ ਹਿੰਮਤਪੁਰੇ ਖੋਲ੍ਹਿਆ ਵਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜੀ ਇਹ ਜਿੰਮ ਦੀ ਸ਼ੁਰੂਆਤ ਕਰੀ ਨੂੰ ਤੁਹਾਨੂੰ?
ਵੀਰੇ ਮੈਂ 2019 1 ਜੁਲਾਈ ਨੂੰ ਓਪਨਿੰਗ ਕੀਤੀ ਸੀ ਜਿੰਮ ਦੀ।
ਜੀ।
ਹਾਂਜੀ।
ਤੇ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਟ੍ਰੇਨ ਕਰ ਚੁੱਕੇ ਆ, ਜਿਵੇਂ ਟ੍ਰੇਨਰ ਦੇ ਚੁੱਕੇ ਆ ਵੀ ਉਹ ਨਸ਼ਿਆਂ ਤੋਂ ਦੂਰ ਰਹਿੰਦੇ ਨੇ, ਹਨਾ?
ਮੇਰੇ ਕੋਲ, ਹਾਂ, ਮੇਰੇ ਕੋਲ ਇਹ ਜਾਣੀ ਕਿ ਹੁਣ ਤਾਂ ਜਿਵੇਂ ਨਾਲ ਦੇ ਪਿੰਡਾਂ 'ਚ ਜਿਵੇਂ ਬਲਾਸਪੁਰ ਹੋ ਗਏ ਤੇ ਮਾਛੀ ਕੇ, ਮੱਜੂ ਕੇ, ਭਾਗੀ ਕੇ, ਇਹ ਸਾਰੇ ਪਿੰਡਾਂ ਦੇ ਬੱਚੇ ਮੇਰੇ ਕੋਲੇ ਆਉਂਦੇ ਸੀ ਜਿੰਮ 'ਚ ਵਧੀਆ।
ਜੀ।
ਕਿਉਂਕਿ ਹੁਣ ਨਾਲ ਉੱਥੇ ਵੀ ਬਲਾਸਪੁਰ ਵੀ ਜਿੰਮਾਂ ਖੁੱਲ ਗਈਆਂ ਦੋ, ਤੇ ਭਾਗੀ ਕੇ ਵੀ ਜਿੰਮ ਮੰਗਾ ਉਹ ਨਿਹਾਲ ਸਿੰਘ ਵਾਲੇ ਜਾਣ ਲੱਗ ਗਏ। ਇੱਧਰ ਮੱਜੂ ਕੇ ਮੁੰਡੇ ਆਉਂਦੇ ਆ ਮੇਰੇ ਕੋਲੇ ਹਜੇ, ਮੱਜੂ ਕੇ ਦੇ ਮੁੰਡੇ ਤੇ ਕਾਫੀ ਮੁੰਡੇ ਆਉਂਦੇ ਆ। ਬਾਕੀ ਇਹਦੇ ਜਿੰਨੇ ਮੁੰਡੇ ਆਉਂਦੇ ਸੀ ਉਹਨਾਂ ਦੇ ਵਿੱਚੋਂ ਕੋਈ 30-35 ਮੁੰਡੇ ਮੇਰੇ ਕੋਲ ਜਿਹੜੇ ਆਉਂਦੇ ਸੀ ਕੈਨੇਡਾ ਗਏ ਆ ਸਟੱਡੀ ਬੇਸ ਤੇ। ਅੱਜ ਕੱਲ੍ਹ ਦੇ ਸਟੂਡੈਂਟ ਬੱਚੇ ਜਿਹੜੇ ਮੇਰੇ ਕੋਲ ਆਉਂਦੇ ਸੀ ਵਧੀਆ, ਜਾਣੀ ਕਿ ਉਧਰ ਵੀ ਮੈਨੂੰ ਕਾਲ ਆਉਂਦੀ ਆ, ਮਿਹਨਤ ਕਰਦੇ ਆ ਆਪਦੇ ਵਧੀਆ, ਜਾਣੀ ਕਿ ਆਪਦਾ ਕੰਮ ਕਾਰ ਆ ਉਹਨਾਂ ਦਾ, ਫੇਰ ਵੀ ਫਿਜ਼ੀਕਲ ਫਿੱਟ ਆ ਉਹ ਅੱਜ ਕੱਲ੍ਹ, ਜਾਣੀ ਕਿ ਬਹੁਤ ਵਧੀਆ ਬੱਚਿਆਂ ਦਾ ਰਿਸਪੌਂਸ ਸੀ ਮੈਨੂੰ, ਹੁਣ ਵੀ ਵਧੀਆ ਰਿਸਪੌਂਸ ਆ।
ਕੀ ਸੋਚ ਲੈ ਕੇ ਚੱਲੇ ਸੀ ਵੀ ਅਸੀਂ ਜਿੰਮ ਖੋਲ੍ਹਣੀ ਆ? ਕੀ
ਦੇਖੋ ਵੀਰੇ, ਗੱਲ ਇਹ ਆ ਜਿੰਮ ਦੀ, ਪਹਿਲਾਂ ਮੈਂ ਵੀ ਘੱਟੋ ਘੱਟ 2-3 ਸਾਲ ਬਾਹਰ ਜਿੰਮ ਲਾਉਂਦਾ ਰਿਹਾ। ਮੈਂ ਪੱਤੋ ਵੀ ਜਿੰਮ ਲਾਈ ਆ, ਮੈਂ ਨਿਹਾਲ ਸਿੰਘ ਵਾਲਾ ਵੀ ਗਿਆ ਤੇ ਦੀਪਕ ਬਾਈ ਸੀਗੇ ਉਹ ਕੋਚ, ਉਹਨਾਂ ਦੀ ਅੱਜ ਜਿੰਮ ਚੱਲ ਰਹੀ ਆ ਬੱਧਨੀ ਕਲਾਂ ਵਿਖੇ, ਤੇ ਉੱਥੇ ਵੀ ਜਾਂਦੇ ਰਹੇ ਆ।
ਜੀ। ਜੀ। ਜੀ।
ਤੇ ਬਾਕੀ ਮੈਂ ਇਹੀ ਸੋਚਿਆ ਤੇ ਵੀ ਕਿਉਂਕਿ ਪਿੰਡ ਵਿੱਚ ਕੋਈ ਸਹੂਲਤ ਨਹੀਂ ਸੀ ਆਪਣੇ ਵਿੱਚ ਤੇ ਬੱਚੇ ਵੀ ਬਾਹਰ ਜਾਂਦੇ ਸੀ, ਫਿਰ ਮੈਨੂੰ ਐ ਹੋਇਆ ਵੀ ਚੱਲ ਨਾਲੇ ਪੁੰਨ ਨਾਲੇ ਫਲੀਆਂ, ਠੀਕ ਹੈ ਨਾ, ਬੱਚੇ ਆਉਂਦੇ ਆ ਵਧੀਆ ਜਿੰਮ ਲਾਉਂਦੇ ਆ।
ਜੀ,
ਉਹਨਾਂ ਨੇ ਕਈਆਂ ਨੇ ਮੈਨੂੰ, ਮੈਂ ਆਖਿਆ ਕੋਸ਼ਿਸ਼ ਕੀਤੀ ਆ, ਮੈਂ ਜਾਣੀ ਕਿ ਆਪਦਾ ਮੈਨੂੰ ਪਤਾ ਵੀ ਕਿਵੇਂ ਹਾਰਡ ਵਰਕ ਕਰਕੇ ਮੈਂ ਇੱਥੋਂ ਤੱਕ ਜਿੰਮ ਲਿਆਂਦੀ ਸੀ ਆਪਦੀ।
ਜੀ।
ਤੇ ਨਾਲ ਮੇਰੇ ਮੁੰਡਾ ਸੀ ਬੱਲੂ, ਉਹ ਕਟਿੰਗ ਵਾਲਾ ਮੁੰਡਾ, ਉਹਨੂੰ ਨਾਲ ਮੈਂ ਜੋੜਿਆ।
ਜੀ,
ਫਿਰ ਅਸੀਂ ਹੌਲੀ ਹੌਲੀ ਚਾਰੇ ਪਾਸੇ ਜਾਣੀ ਕਿ ਘੁੰਮ ਘਮਾ ਕੇ ਸਾਨੂੰ 1 ਮਹੀਨਾ ਲੱਗਿਆ ਸੀ ਵੀਰੇ ਰੈਡੀ ਕਰਨ ਨੂੰ।
ਜੀ। ਤੇ ਇਹ ਆਪਣਾ ਲੇਡੀਜ਼ ਵੀ ਇੱਥੇ ਜਿੰਮ ਲਾਉਣ ਆਉਂਦੇ?
ਹਾਂ ਵੀਰੇ, ਲੇਡੀਜ਼ ਮੇਰੇ ਕੋਲੇ ਜਿੰਮ ਲਾਉਂਦੇ ਸੀ, ਮੱਜੂਕਿਆਂ ਤੋਂ ਆਉਂਦੇ ਸੀਗੇ, ਆਪਣੇ ਪਿੰਡੋਂ ਆਉਂਦੇ ਆ। ਤੇ ਹੁਣ ਥੋੜਾ ਜਿਹਾ ਇੱਕ ਆਪਣੇ ਪਿੰਡ ਦੇ ਵਿੱਚ ਨਾ ਕੋਈ ਵੀ ਆ, ਜਿਵੇਂ ਹੁਣ ਸ਼ਹਿਰ ਦੇ ਵਿੱਚ ਤਾਂ ਹੁੰਦਾ ਲੇਡੀਜ਼ ਨੂੰ ਕੋਈ ਹੈ ਨਹੀਂ, ਆਪਣੇ ਲੇਡੀਜ਼ ਥੋੜੇ ਜਗਦੇ ਆ।
ਇਹ ਚੀਜ਼ਾਂ ਦੀ ਪਿੰਡਾਂ 'ਚ ਹਜੇ ਵੀ ਪ੍ਰੋਬਲਮ ਹੈਗੀ ਆ।
ਜੀ।
ਮੈਂ ਇਹੀ ਕਹਿਣਾ ਹੁੰਨਾ ਵੀ ਸਿਹਤ ਬਣਾਓ, ਕਿਉਂਕਿ ਅੱਜ ਕੱਲ ਕੰਮ ਘਰ ਦੇ ਵਿੱਚ ਕੰਮ ਹੈ ਨਹੀਂ ਵੀਰੇ।
ਜੀ।
ਜਿਵੇਂ ਅੱਗੇ ਸੀ ਪਸ਼ੂਆਂ ਦਾ ਕੰਮ ਹੁੰਦਾ ਸੀ, ਹੋਰ ਸੀ ਕੰਮਕਾਰ, ਘਰਾਂ ਵਿੱਚ ਕੰਮ ਹੈ ਨਹੀਂ, ਲੇਡੀਜ਼ ਫ੍ਰੀ ਹੁੰਦੀਆਂ ਕੰਮਕਾਰ। ਮੈਂ ਕਹਿੰਦਾ ਟਾਈਮ ਕੱਢੋ ਕਿਸੇ, ਜਿਵੇਂ ਅੱਜ ਕੱਲ ਜੇ 50 ਸਾਲਾਂ ਦੇ ਉੱਤੇ ਹਰ ਇੱਕ ਲੇਡੀਜ਼ ਦੇ ਕੋਈ ਗੋਡੇ ਮੋਢੇ ਦੀ ਪੇਨ ਹੁੰਦੀ ਆ, ਕਿਉਂਕਿ ਮੇਰੇ ਕੋਲ ਲੇਡੀਜ਼ ਆਏ ਸੀ ਓਲਡ ਏਜ ਦੇ ਦੋ ਤਿੰਨ।
ਜੀ।
ਐਕਸਰਸਾਈਜ਼ ਮੈਂ ਉਹਨਾਂ ਨੂੰ ਕਰਾਈ ਤੇ ਉਹਨਾਂ ਦੀ ਵਧੀਆ, ਯਾਨੀ ਕਿ ਜਿਵੇਂ ਡਾਕਟਰਾਂ ਨੇ ਕਿਹਾ ਸੀ ਐਕਸਰਸਾਈਜ਼ਾਂ, ਮੈਂ ਉਹ ਕਰਾਈਆਂ ਤੇ ਉਹਨਾਂ ਦੇ ਵਧੀਆ ਗੋਡੇ ਵਧੀਆ ਚੱਲਣ ਲੱਗੇ। ਜੇ ਅੱਜ ਕੱਲ ਪ੍ਰੋਬਲਮ ਹੀ ਇਹ ਆਉਂਦੀ ਆ, ਕਿਸੇ ਨੂੰ ਕਮਰ ਦੀ ਪ੍ਰੋਬਲਮ ਆਉਂਦੀ ਆ, ਕਿਸੇ ਨੂੰ ਕਿਵੇਂ, ਤੇ ਇਹ ਚੀਜ਼ਾਂ ਦੇ ਵਿੱਚ ਮੈਂ ਦੇਖਿਆ ਲੇਡੀਜ਼ ਨੂੰ ਜ਼ਿਆਦਾ, ਕਿਉਂਕਿ ਕੰਮਕਾਰ ਹੈ ਨਹੀਂ, ਆਪਣਾ ਖਾਣਾ ਪੀਣਾ ਹੀ ਉਹ ਜਿਹਾ ਵੀਰੇ।
ਤੇ ਤੁਸੀਂ ਵੀ ਕਿਤੋਂ ਜਿਹੜੀ ਆ ਜਿਮ ਦੀ ਟ੍ਰੇਨਿੰਗ ਲਈ ਆ?
ਹਾਂ, ਮੈਂ ਟ੍ਰੇਨਿੰਗ ਲੈਤੀ ਹੈ ਵੀਰੇ, ਉਹੀ ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਸੀ, ਪੱਤੋ ਤੋਂ ਸੀ ਦੀਪਕ ਸਰ, ਉਹਨਾਂ ਦੀ ਬੱਧਨੀ ਜਿਮ ਆ, ਉਹਨਾਂ ਤੋਂ ਮੈਂ ਟ੍ਰੇਨਿੰਗ ਲੈਤੀ ਹੈ ਜੀ।
ਜੀ।
ਹਾਂਜੀ, ਹਾਂਜੀ।
ਤੇ ਕੋਈ ਆਪਣਾ ਲੇਡੀ ਲਈ ਸਪੈਸ਼ਲ ਟਾਈਮ ਆ?
ਹਾਂ, ਟਾਈਮ ਮੇਰਾ ਹੁੰਦਾ ਵੀਰੇ ਲੇਡੀਜ਼ ਤੋਂ ਮਾਰਨਿੰਗ 10 ਤੋਂ 12 ਵਜੇ ਤੱਕ ਜੀ।
ਜੀ।
ਹਾਂਜੀ।
ਤੇ ਹੁਣ ਤੱਕ ਕਿੰਨੇ ਕੁ ਬੱਚੇ ਇੱਥੇ ਜਿਹੜੇ ਹਿੰਮਤਪੁਰੇ ਤੋਂ ਜਿਮ ਲਾ ਚੁੱਕੇ ਆ ਜਾਂ ਬਾਹਰ ਜਾ ਚੁੱਕੇ ਆ?
ਹਾਂ, ਤੇ ਵਧੀਆ ਮੇਰੇ ਕੋਲ ਹੁਣ ਘੱਟੋ ਘੱਟ 30-35 ਤਾਂ ਬੱਚੇ ਕੈਨੇਡਾ ਚਲੇ ਗਏ ਜੀ।
ਜੀ।
ਕੋਈ ਆਸਟ੍ਰੇਲੀਆ ਸਟੱਡੀ ਬੇਸ, ਕੋਈ ਕੈਨੇਡਾ ਚਲੇ ਗਏ। ਤੇ ਜਿਨ੍ਹਾਂ ਨੇ ਇੱਥੋਂ ਤੱਕ ਸਟਾਰਟਿੰਗ ਕੀਤੀ ਸੀ, ਅੱਜ ਮੇਰੇ ਕੋਲ ਸਟਾਰਟਿੰਗ ਕੀਤੀ ਸੀ, ਵਧੀਆ ਵਧੀਆ ਬੱਚੇ, ਕਾਫੀ ਵੇਟ ਵਾਲੇ ਬੱਚੇ ਵੀ ਸੀ, ਜਿਨ੍ਹਾਂ ਦੇ ਕੁਆਂਟਲ ਕੁਆਂਟਲ ਸੀ, ਉਹ ਵੀ ਬੱਚੇ ਸੀਗੇ। ਤੇ ਅੱਜ ਉਹ ਜੇ ਦੇਖੀਏ ਤਾਂ ਪੂਰੇ ਫਿੱਟ ਆ।
ਜੀ।
ਹਾਂ, ਇਹ ਚੀਜ਼ ਲਈ ਮੈਂ, ਇਹ ਚੀਜ਼ ਦੇਖ ਕੇ ਮੈਨੂੰ ਵੀ ਆਪ ਨੂੰ ਖੁਸ਼ੀ ਹੁੰਦੀ ਹੈ ਵੀ ਉਹ ਜਵਾਕ ਕੱਲ ਕਿਵੇਂ ਫਿਰਦਾ ਸੀ, ਅੱਜ ਵਧੀਆ ਯਾਰ ਸੈੱਟ।
ਜੀ।
ਹਾਂਜੀ।
ਕਿਉਂਕਿ ਅੱਜ ਕੱਲ ਜਿਹੜੀ ਆਪਣੀ ਡਾਈਟ ਆ ਹਨਾ, ਤੇ ਉਹ ਸਹੀ ਨਹੀਂ ਮਿਲ ਰਹੀਆਂ, ਸਾਰੇ ਕੈਮੀਕਲ ਆ।
ਹਾਂ ਵੀਰੇ, ਉਹੀ ਆ, ਕੈਮੀਕਲ ਆ ਤੇ ਆਪਣਾ ਖਾਣ ਪੀਣ ਪਹਿਲਾਂ ਤਾਂ ਰੇਹਾਂ ਸਪਰੇਆਂ ਵੀਰੇ, ਇਹ ਚੀਜ਼ਾਂ ਦੀ। ਬਾਕੀ ਬੱਚੇ ਵੀਰੇ ਕੰਮ ਨਹੀਂ ਕਰਦੇ। ਜਿਵੇਂ ਅੱਗੇ ਕੰਮ ਚੱਲਦਾ ਸੀ, ਬੱਚੇ ਖੇਡਦੇ ਸੀ, ਕਿਤੇ ਬਾਹਰ ਖੇਡ ਆਉਂਦੇ, ਕਿਤੇ ਕਿੱਥੇ, ਘਰੇ ਵੜਦੇ ਨਹੀਂ ਸੀ। ਉਹ ਚੀਜ਼ਾਂ ਤਾਂ ਬੱਚਿਆਂ 'ਚ ਹੈ ਹੀ ਨਹੀਂ। ਮੇਰੇ ਕੋਲੇ ਜਦੋਂ ਵੀ ਸਟਾਰਟਿੰਗ ਕਰਦਾ ਕੋਈ ਬੱਚਾ, ਇੰਨੀ ਵੀਕਨੈਸ ਬਾਡੀ ਦੀ ਹੁੰਦੀ ਹੈ, ਉਹਨਾਂ ਤੋਂ 5 ਕਿਲੋ ਦੇ ਡੰਬਲ ਵੀ ਨਹੀਂ ਚੱਕੇ ਜਾਂਦੇ। ਕਿਉਂਕਿ ਜਿਵੇਂ ਅੱਗੇ ਬੱਚੇ ਸੀ, ਜਿਹੜੇ ਫਿਟਨੈਸ ਵਾਲੇ ਹੈਗੇ ਆ ਬੱਚੇ, ਜਿਨ੍ਹਾਂ ਨੂੰ ਪਤਾ ਹੈਗਾ ਉਹ ਕੁਝ ਕਰ ਸਕਦੇ ਆ, ਉਹਨਾਂ ਨੂੰ ਪਤਾ ਵੀ ਉਹ ਜੇ ਹੌਲੀ ਹੌਲੀ, ਕਿਉਂਕਿ ਬੱਚਿਆਂ ਨੂੰ ਲਾਈਨ ਤੇ ਲਿਆਉਣਾ ਪੈਂਦਾ, ਜਦੋਂ ਨੂੰ ਮਹੀਨਾ 15 ਦਿਨ ਹੋ ਜਾਏ, ਉਦੋਂ ਨੂੰ ਬੱਚੇ ਹਟ ਜਾਂਦੇ ਆ, ਕਹਿ ਦਿੰਦੇ ਸਾਡਾ ਕੁਝ ਬਣਦਾ ਨਹੀਂ। ਇਹ ਇੱਕ ਤਪੱਸਿਆ ਵੀਰੇ। ਜੇ ਆਪਾਂ ਲਾਈਨ ਤੇ ਲੈ ਕੇ ਕੋਈ ਵੀ ਚੀਜ਼ ਕਰਾਂਗੇ, ਮਿਹਨਤ ਕਰਾਂਗੇ, ਉਹਦਾ ਫੇਰ ਫਲ ਮਿਲਦਾ। ਜੇ ਆਪਾਂ ਕਹਾਂਗੇ ਮਹੀਨੇ 2 ਮਹੀਨੇ ਲਾ ਕੇ ਯਾਰ ਸ਼ੀਸ਼ੇ ਮੂਹਰੇ ਖੜ ਗਏ, ਮੇਰਾ ਕੁਝ ਬਣਿਆ ਨਹੀਂ, ਆਹ ਗੱਲਾਂ, ਇਹ ਚੀਜ਼ਾਂ ਨਹੀਂ, ਇਹ ਤਾਂ ਮਿਹਨਤ ਆ। ਤੁਸੀਂ ਆਪਦੀ ਮਿਹਨਤ ਕਰੀ ਜਾਓ, ਫਲ ਆਪੇ ਉਹ ਸਤਿਗੁਰ ਨੇ ਦੇਣਾ ਜੀ।
ਬਾਕੀ ਇੱਕ ਗੱਲ ਆ, ਜੇ ਆਪਾਂ ਚਲੋ ਥੋੜੀ ਥੋੜੀ ਆਪਣੇ ਸਰੀਰ ਦੀ ਐਕਸਰਸਾਈਜ਼ ਕਰਦੇ ਰਹਾਂਗੇ ਤਾਂ ਆਪਣਾ ਜਿਹੜਾ ਸਿਹਤ ਆ ਜਾਂ
ਸਿਹਤ ਪੱਖੋਂ ਵੀ, ਹਾਂ, ਕਿਉਂਕਿ ਮੈਂ ਜਿਹੜੀ ਮੇਰੀ ਅੱਜ ਸੋਚ ਆ, ਅੱਜ ਤੋਂ ਆਉਣ ਵਾਲੇ 10 ਸਾਲਾਂ ਦੇ ਵਿੱਚ ਡਾਕਟਰਾਂ ਨੇ ਐਂ ਹੀ ਕਹਿਣਾ ਵੀ ਕੋਈ ਲੋੜ ਨਹੀਂ ਮੈਡੀਸਨ ਦੀ, ਜੇ ਤੁਸੀਂ ਮੈਡੀਸਨ ਲੈਣੀ ਹੈ ਤਾਂ ਆਪਦਾ ਬਿਮਾਰੀ ਦਾ ਘਰ ਬਣੋਗੇ।
ਜੀ।
ਬਸ ਇੱਕ ਮਿਹਨਤ ਆ, ਐਕਸਰਸਾਈਜ਼ ਕਰੋ ਵੀਰੇ, ਮਾਰਨਿੰਗ ਕਰੋ, ਈਵਨਿੰਗ ਕਰੋ, ਐਕਸਰਸਾਈਜ਼ ਮੈਨ ਜ਼ਰੂਰੀ ਹੈ 1 ਘੰਟਾ। 24 ਘੰਟਿਆਂ ਦੇ ਵਿੱਚ ਆਪਾਂ ਨੂੰ ਇੱਕ ਵਾਰੀ ਪਸੀਨਾ ਲੈਣਾ ਚਾਹੀਦਾ ਬਾਡੀ 'ਚ।
ਜੀ।
ਜਦੋਂ ਆਪਣਾ ਪਸੀਨਾ ਆ ਗਿਆ ਨਾ 24 ਘੰਟਿਆਂ ਬਾਅਦ, ਆਪਾਂ ਫਿੱਟ ਆ, ਆਪਾਂ ਤੰਦਰੁਸਤ ਆ।
ਜੀ।
ਕਿਉਂਕਿ ਕੰਮਕਾਰ ਹੀ ਹੈ ਨਹੀਂ, ਏਸੀ ਲੱਗਿਆ, ਬੱਚੇ ਸਕੂਲ 'ਚ ਏਸੀ ਆ, ਸਕੂਲੋਂ ਆ ਕੇ ਘਰ 'ਚ ਏਸੀ ਆ, ਮੋਬਾਈਲਾਂ ਤੇ ਪੜ੍ਹੀ ਜਾਂਦੇ, ਐਕਸਰਸਾਈਜ਼ ਬਾਡੀ ਦੀ ਕਿਵੇਂ ਹੁੰਦੀ ਹੈ ਇਹ ਦੱਸੋ।
ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਆਪਣੇ ਕੰਮ ਬਹੁਤ ਸੀ, ਜਿਵੇਂ ਖੇਤਾਂ ਦੇ ਵਿੱਚ ਜਾਂਦੇ ਸੀ, ਹੱਥੀਂ ਕੰਮ ਕਰਦੇ ਸੀ ਨਾ।
ਹਾਂ, ਖੇਤਾਂ ਦੇ ਕੰਮ ਆ ਜਾ, ਹੱਥੀਂ ਕੰਮ ਸਾਰੇ ਸੀ, ਬੱਚਿਆਂ ਨੂੰ ਵੀ ਕੰਮ ਸੀ ਨਾ, ਬੱਚਿਆਂ ਨੂੰ ਕਿਤੇ ਕੁਛ ਲੈਣ ਜਾਣਾ, ਹੁਣ ਤਾਂ ਮੋਟਰਸਾਈਕਲ ਗੱਡੀਆਂ ਤੇ ਆ, ਤੁਰ ਕੇ ਜਾਂਦੇ ਸੀ ਵੀਰੇ, ਬੱਚਿਆਂ ਨੂੰ ਵੀ ਉਹ ਦੁਕਾਨ ਤੇ ਉਹ ਚੀਜ਼ ਲੈ ਆ, ਤੁਰ ਕੇ ਜਾਂਦੇ ਸੀ, ਦੁੱਧ ਪਾਉਣਾ ਡੈਰੀ ਤੇ ਜਾਣਾ, ਉਹ ਤੁਰ ਕੇ ਜਾਣਾ। ਹੁਣ ਤਾਂ ਵੀਰੇ ਯਾਰ ਸਾਰਾ ਮਸ਼ੀਨੀ ਕੰਮ ਆ, ਹੱਥੀਂ ਕੰਮ ਪਤਾ ਹੀ ਨਹੀਂ ਲੱਗਦਾ।
ਹੱਥੀਂ ਕੰਮ ਤਾਂ ਖਤਮ ਹੋ ਚੁੱਕਿਆ
ਹਾਂ, ਉਹ ਕੰਮ, ਹਾਂ, ਹੱਥੀਂ ਵਾਲੇ ਕੰਮ ਖਤਮ, ਉਹੀ ਆ ਜਿਵੇਂ ਬੱਚਿਆਂ ਨੂੰ ਸੀ ਇਹ ਚੀਜ਼ਾਂ, ਹੁਣ ਮੇਨ ਬੱਚੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਖੁੱਭੇ ਪਿਆ ਜੀ।
ਜੀ।
ਇਹ ਚੀਜ਼ਾਂ ਛੱਡਣਾ, ਮੈਂ ਤਾਂ ਕਹਿੰਦਾ ਆਪਦਾ ਕੋਈ ਵੀ ਬੱਚਾ ਜਦੋਂ ਪਤਾ ਵੀ ਉਹਨੂੰ 10ਵੀਂ ਪਾਸ ਹੋ ਗਿਆ, ਉਹਦੇ ਬਾਅਦੋਂ ਉਹ ਜੇ ਉਹਨੂੰ ਸ਼ੌਂਕ ਆ ਕੋਈ ਗੇਮ ਦਾ, ਪਹਿਲਾਂ ਜਿੰਮ ਜੁਆਇਨ ਕਰੇ, ਹੌਲੀ ਹੌਲੀ ਗਰਾਊਂਡ ਜੁਆਇਨ ਕਰੇ, ਉਹ ਬੱਚਾ ਵੀ ਫਿਜ਼ੀਕਲ ਫਿੱਟ ਰਹੂਗਾ ਸਾਰੀ ਜ਼ਿੰਦਗੀ।
ਜੀ। ਜੀ।
ਜੀ।
ਤੇ ਮੈਂ ਕਹਿੰਦਾ ਆਪਣੇ ਜਿੰਨੇ ਵੀ ਪਲੇਅਰ ਆ ਕਬੱਡੀ ਦੇ ਜਾਂ ਕ੍ਰਿਕਟ ਦੇ ਜਾਂ ਵਾਲੀਬਾਲ ਦੇ, ਉਹ ਵੀ ਮੈਂ ਕਹਿੰਦਾ ਸਾਰੇ ਇੱਥੋਂ ਲਾ ਕੇ ਗਏ ਆ ਨਾ।
ਹਾਂ ਵੀਰੇ, ਮੇਰੇ ਕੋਲੇ ਸਾਰੇ ਜਿਹੜੇ ਆਪਣੇ ਪਿੰਡ ਦੇ ਪਲੇਅਰ ਆ, ਬਾਈ ਗੁੱਗੂ ਤੇ ਕਾਕਾ ਜੀ, ਬਾਈ ਕਾਕਾ ਸੇਵਕ ਤੇ ਪ੍ਰਦੀਪ ਵੀਰਾ ਤੇ ਹੋਰ ਸਾਰੇ, ਜਿਵੇਂ ਵਾਲੀਬਾਲ ਦੀ ਗੱਲ ਕਰੀਏ ਤਾਂ ਬਾਈ ਬੱਚੀ ਆਉਂਦਾ ਸੀ, ਹੁਣ ਬਾਈ ਜੀਤਾ ਆਇਆ, ਕੈਨੇਡਾ ਤੋਂ ਆਇਆ, ਉਹ ਮੇਰੇ ਕੋਲੇ 6 ਮਹੀਨੇ ਇੱਥੇ ਰੈਗੂਲਰ ਆਉਂਦਾ ਰਿਹਾ।
ਜੀ। ਜੀ।
ਤੇ ਕ੍ਰਿਕਟ ਦੇ ਵਿੱਚ ਹੈਪੀ, ਬੱਬੂ, ਇਹ ਸਾਰੇ ਮੇਰੇ ਕੋਲੇ ਜਿੰਮ ਆਉਂਦੇ ਰਹੇ ਹੁਣ, ਕਿਉਂਕਿ ਟਾਈਮ ਨਹੀਂ ਕਈਆਂ ਕੋਲੇ ਹੁੰਦਾ ਵੀਰੇ, ਆਉਂਦੇ ਆ ਮਹੀਨਾ ਮਹੀਨਾ ਲਾਉਂਦੇ ਆ, ਕੋਈ ਨਹੀਂ ਟਾਈਮ ਹੁੰਦਾ। ਬਾਕੀ ਵਧੀਆ ਆਪਦੀ ਲਾਈਫ ਦੇ ਵਿੱਚ ਸੈੱਟ ਆ ਇਹ ਭਰਾ, ਇਹਨਾਂ ਨੂੰ ਪਤਾ ਫਿਜ਼ੀਕਲ ਲਈ, ਇਹਨਾਂ ਨੂੰ ਪਤਾ ਗਰਾਊਂਡ ਦੀ ਮਿਹਨਤ ਦਾ ਕੀ ਆ, ਵਧੀਆ ਫਿੱਟ ਆ ਇਹ ਚੀਜ਼ਾਂ ਲਈ।
ਜੀ।
ਹਾਂਜੀ ਹਾਂਜੀ।
ਜਿਵੇਂ ਇੱਕ ਤੁਸੀਂ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਆਪਣੀ ਜਿਹੜੀ ਆ ਸਰੀਰ ਨੂੰ ਵਧੀਆ ਫਿੱਟ ਰੱਖਿਆ ਵਾ ਉੱਪਰ।
ਹਾਂਜੀ ਵੀਰੇ, ਹਾਂਜੀ।
ਤੇ ਤੁਸੀਂ ਭੰਗੜੇ ਦੇ ਵਿੱਚ ਵੀ ਮੈਂ ਇੰਟਰਸਟ ਰੱਖਦੇ ਹੋ, ਮੈਂ ਉਹਦੇ ਬਾਰੇ ਵੀ ਦੱਸੋ ਥੋੜ੍ਹਾ।
ਹਾਂ ਵੀਰੇ, ਮੈਂ ਭੰਗੜੇ ਵਿੱਚ ਵੀ ਇੰਟਰਸਟ ਰੱਖਦਾ। ਗੱਲ ਕੀ ਆ, ਇਹ ਆਪਣੇ ਮੈਂ 9th class ਸੀ ਤੇ ਉਦੋਂ ਆਪਣੇ ਮੈਡਮ ਸੀਗੇ ਮਲਕੀਤ ਕੌਰ ਜੀ ਹਿੰਮਤਪੁਰੇ ਤੋਂ, ਉਹਨਾਂ ਦੀ ਰਿਟਾਇਰਮੈਂਟ ਸੀ ਤੇ ਸਾਡੇ ਕਲਾਸ ਵਿੱਚ ਟੀਚਰ ਆਏ ਭੁਪਿੰਦਰ ਸਰ, ਤੇ ਉਹਨਾਂ ਨੇ ਕਿਹਾ ਵੀ ਜਿਹੜੇ ਬੱਚਿਆਂ ਨੇ ਪਾਰਟੀਸਪੇਟ ਕਰਨਾ ਵੀ ਮੈਡਮ ਦੀ ਰਿਟਾਇਰਮੈਂਟ ਆ, ਵੀ ਉਹ ਨਾਂ ਲਿਖਾ ਦਿਓ।
ਜੀ। ਜੀ।
ਤੇ ਉਹੀ ਆ ਵੀਰੇ, ਅੰਦਰੋਂ ਮੈਨੂੰ ਯਾਰ ਫੀਲ ਹੋਇਆ, ਮੈਂ ਕਿਹਾ ਯਾਰ ਕੋਈ ਨਹੀਂ, ਆਪਾਂ ਹੀ ਕੁਛ ਕਰ ਸਕਦੇ, ਕੋਸ਼ਿਸ਼ ਤਾਂ ਕਰੋ। ਤੇ ਮੈਂ ਉਹਨਾਂ ਨੂੰ ਨਾਂ ਲਿਖਾਇਆ ਤੇ ਉਹ ਕਹਿੰਦੇ ਵੀ 6ਵੇਂ ਪੀਰੀਅਡ ਦੇ ਵਿੱਚ ਆਪਣੇ ਵੀ ਰੂਮ 'ਚ ਆ ਜਿਓ, ਤੇ ਉਹਨਾਂ ਕੋਲੇ ਗਏ, ਉੱਥੇ ਸਾਰੇ ਬੱਚੇ ਸੀ, ਸਾਰਿਆਂ ਨੇ ਆਪਦੀ ਐਕਟੀਵਿਟੀ ਕੀਤੀ ਬੱਚਿਆਂ ਨੇ। ਮੈਨੂੰ ਕਹਿੰਦੇ ਵੀ ਤੁਸੀਂ ਕੀ? ਮੈਂ ਕਿਹਾ ਸਰ ਮੈਂ ਭੰਗੜਾ ਪਰਫਾਰਮ ਕਰਨਾ। ਤੇ ਪਹਿਲਾਂ ਤਾਂ ਉਹ ਝਾਕੀ ਗਏ ਮੇਰੇ ਕੰਨੀ, ਉਹ ਕਹਿੰਦੇ ਭੰਗੜਾ ਤੂੰ ਕਿਵੇਂ ਕਰ ਸਕੇਂਗਾ, ਹਨਾ? ਤੇ ਜਦੋਂ ਮੈਂ ਉਹਨਾਂ ਨੂੰ, ਕਿਉਂਕਿ ਮੇਰੇ ਅੰਦਰ ਸੀ ਕੋਈ ਵੀ ਜਨੂਨ ਹੁੰਦਾ ਵੀਰੇ, ਉਹ ਬਾਹਰ ਆਉਂਦਾ ਹੁੰਦਾ। ਮੈਂ ਜੋ ਭੰਗੜਾ ਪਰਫਾਰਮ ਕੀਤਾ ਉਹਨਾਂ ਮੂਹਰੇ, ਤੇ ਸਾਰੇ ਜਾਣੀ ਕਿ ਟੀਚਰ ਅੱਖਾਂ ਐ ਐ ਡੱਡੀਆਂ ਰਹਿ ਗਈਆਂ ਉਹਨਾਂ ਦੀਆਂ। ਤੇ ਉਹਨਾਂ ਨੇ ਮਾਰਨਿੰਗ ਟਾਈਮ, ਮੇਰੇ ਡੈਡੀ ਜੀ ਵੀ ਉੱਥੇ ਜੌਬ ਕਰਦੇ ਸਕੂਲ 'ਚ, ਉਹਨਾਂ ਨੂੰ ਵਧਾਈਆਂ ਦਿੱਤੀਆਂ। ਡੈਡੀ ਜੀ ਨੂੰ ਕਹਿੰਦੇ ਵੀ ਵਧਾਈਆਂ ਤੁਹਾਨੂੰ। ਡੈਡੀ ਜੀ ਕਹਿੰਦੇ ਕਾਹਦੀ? ਕਹਿੰਦੇ ਵੀ ਐਂ ਕਰਕੇ ਇੰਨਾ ਵੀ ਟੈਲੈਂਟ ਆਇਆ ਬੱਚੇ ਦੇ ਵਿੱਚ ਵੀ ਭੰਗੜੇ ਦੇ ਵਿੱਚ, ਉਹ ਵੀ ਇੱਕ ਲੱਤ ਤੇ। ਵੀਰੇ ਮੈਂ 7 ਮਿੰਟ ਭੰਗੜਾ ਪਾਇਆ ਸੀ। ਗੁਰਦਾਸ ਮਾਨ ਜੀ ਦਾ Song ਸੀ ਜੱਗਾ। ਉਹਦੇ ਬਾਅਦ ਉਹ ਹੌਲੀ ਹੌਲੀ ਮੈਂ ਫਿਰ ਨਿਹਾਲ ਸਿੰਘ ਵਾਲੇ SDM ਜੀ ਨੇ ਸਨਮਾਨ ਕੀਤਾ, ਫਿਰ DC ਜੀ ਨੇ, ਤੇ ਮੈਂ ਇਹ ਲਾਈਨ ਦੇ ਵਿੱਚ ਥੋੜਾ ਥੋੜਾ ਜਾਂਦਾ ਰਿਹਾ। ਬਸ ਫਿਰ ਉਹ ਘਰ ਦੇ ਕੰਮਕਾਰ ਆ ਵੀਰੇ, ਉੱਥੋਂ ਤੱਕ ਨਹੀਂ ਪਹੁੰਚਿਆ ਗਿਆ। ਹਜੇ ਵੀ ਮੇਰੀ ਹੈਗੀ ਆ ਇਹ ਸੋਚ ਵੀ ਇੱਕ ਦਿਨ ਮੈਂ ਆਪਦਾ ਕੁਛ ਨਾ ਕੁਛ ਫਿਰ ਕਰਕੇ ਦਿਖਾਵਾਂ।
ਭੰਗੜੇ ਦੇ ਵਿੱਚ ਵੀ ਕਿਤੋਂ ਤੁਸੀਂ ਟ੍ਰੇਨਿੰਗ ਲਈ ਸੀ?
ਨਾ, ਮੇਰੀ ਕੋਈ ਟ੍ਰੇਨਿੰਗ ਨਹੀਂ, ਇਹ ਮੇਰੇ ਅੰਦਰੋਂ ਹੀ ਜਨੂਨ ਆ ਭੰਗੜੇ ਦੇ ਵਿੱਚੋਂ।
ਤੇ ਮੈਂ ਕਹਿੰਦਾ ਗਾਉਣ ਦਾ ਵੀ ਸ਼ੌਂਕ ਰੱਖਦੇ ਆ?
ਹਾਂ ਵੀਰੇ, ਸਿੰਗਿੰਗ ਦਾ ਵੀ ਮਾੜਾ ਮੋਟਾ ਰੱਖ ਲਈਦਾ, ਬਸ ਚੰਗੇ ਗਾਇਕਾਂ ਨੂੰ ਸੁਣੀਦਾ। ਤੇ ਕੋਈ ਵੀ ਆਪਾਂ ਚੰਗੀ ਚੀਜ਼ ਕਰਾਂਗੇ, ਚੰਗਾ ਸੁਣਾਂਗੇ ਤਾਂ। ਤੇ ਮੈਂ ਉਸਤਾਦ ਫਿਰੋਜ਼ ਖਾਨ ਜੀ ਨੂੰ ਜਾਂ ਨੁਸਰਤ ਅਲੀ ਸਾਹਿਬ ਜੀ ਨੂੰ, ਚੰਗੇ ਵਧੀਆ ਇਹ ਚੀਜ਼ਾਂ ਸੁਣਦਾ ਵੀਰੇ ਮੈਂ। ਤੇ ਇਹਨਾਂ ਦੇ ਵਿੱਚ ਸੁਣ ਕੇ ਮੈਨੂੰ ਬਸ ਸੁਣਦੇ ਸੁਣਦੇ ਵੀ ਚੰਗੀ ਆ ਚੀਜ਼, ਜਿਹੜੀ ਚੰਗੀ ਮਨ ਨੂੰ ਲੱਗਦੀ ਆ। ਜਿਹੜੇ ਬੱਚੇ ਨੂੰ ਸੁਰ ਦਾ ਪਤਾ, ਉਹਨੂੰ ਸਾਰਾ ਪਤਾ ਵੀਰੇ ਸਿੰਗਿੰਗ ਵਿੱਚ।
ਤੇ ਇੱਕ ਸਾਨੂੰ ਜਿਵੇਂ ਹੁਣ ਤੁਹਾਡੇ ਕੋਲ ਪਲੇਅਰ ਆਉਂਦੇ ਆ, ਥੋੜਾ ਜਿਹਾ ਡਾਈਟ ਬਾਰੇ ਚਾਨਣਾ ਪਾਓ ਵੀ ਕੀ ਲੈਣਾ ਚਾਹੀਦਾ ਜਿਹੜੇ
ਦੇਖੋ ਵੀਰੇ, ਡਾਈਟ ਅੱਜ ਕੱਲ ਦੀ ਜੇ ਆਪਾਂ ਗੱਲ ਕਰੀਏ, ਪਹਿਲਾਂ ਤਾਂ ਜਿਵੇਂ ਕੋਈ ਵੀ ਆ ਆਡਾ ਆਡਾ, ਜਿਵੇਂ ਆਪਾਂ, ਮੈਂ ਤਾਂ ਕਹਿੰਦਾ ਘਰ ਦੀ ਡਾਈਟ ਲਓ। ਜਿਨ੍ਹਾਂ ਦੇ ਘਰੇ ਪਸ਼ੂ ਆ ਤੇ ਉਹ ਪਨੀਰ, ਦੁੱਧ, ਦਹੀਂ, ਇਹ ਚੀਜ਼ਾਂ ਨਾ ਛੱਡਣ, ਲੱਸੀ। ਇਹ ਸਾਰਿਆਂ ਨੂੰ ਵਧੀਆ ਡਾਈਟ ਆ। ਤੇ ਬਾਕੀ ਜਿਨ੍ਹਾਂ ਦੇ ਘਰੇ ਨਹੀਂ ਦੁੱਧ, ਮੈਂ ਕਹਿੰਦਾ ਵੀ ਜਿਹੜਾ ਬੱਚਾ ਵੀ ਪਲੇਅਰ ਆ ਜਾਂ ਕੋਈ ਇਹ ਲਾਈਨ ਚ ਆਉਣਾ ਚਾਹੁੰਦਾ, ਉਹ ਆਪਦਾ ਯਾਰ ਸਪੈਸ਼ਲ ਦੁੱਧ ਲਵਾ ਲਓ, ਭਾਵੇਂ ਕਿਸੇ ਘਰੋਂ ਲਵਾ ਲਓ, ਕਿਤੇ ਡੈਰੀ ਤੋਂ ਲਵਾ ਲਓ, ਵਧੀਆ ਦੁੱਧ ਲਵਾ ਲਓ। ਠੀਕ ਆ ਨਾ? ਤੇ ਮੇਨ ਗੱਲ ਇਹ ਆ, ਬਾਕੀ ਜਿਵੇਂ ਸੋਇਆਬੀਨ ਹੋ ਗਈ ਵੀਰੇ, ਵੈਜ ਦੇ ਵਿੱਚ ਜਿਹੜੀ ਆ ਆਪਾਂ ਗੱਲ ਕਰਦੇ ਆ, ਵਧੀਆ ਡਾਈਟ ਆ ਇਹ ਜੇ ਜਿਹਨੇ ਲੈਣੀ ਹੋਵੇ। ਗੱਲਾਂ ਤਾਂ ਬਹੁਤ ਕਰਦੇ ਆ, ਸੋਇਆਬੀਨ ਹੋ ਗਈ, ਚਣੇ ਹੋ ਗਏ, ਬਦਾਮ ਹੋ ਗਏ, ਇਹ ਸਾਰੀਆਂ ਵਧੀਆ ਡਾਈਟਾਂ ਯਾਰ। ਇਹ ਚੀਜ਼ਾਂ, ਹਰੀਆਂ ਸਬਜ਼ੀਆਂ ਹੋ ਗਈਆਂ, ਇਹ ਚੀਜ਼ਾਂ ਖਾਓ। ਤੇ ਬਾਕੀ ਜਿਵੇਂ ਹੁਣ ਫਾਸਟ ਫੂਡ ਆ, ਬੱਚੇ ਅੱਜ ਕੱਲ੍ਹ ਜ਼ਿਆਦਾ ਫਾਸਟ ਫੂਡ ਨੂੰ ਜਾਂਦੇ ਆ। ਮੈਂ ਇਹੀ ਕਹਿਣਾ ਚਾਹਣਾ, ਠੀਕ ਆ, 1 ਵੀਕ ਦੇ ਵਿੱਚ ਇੱਕ ਅੱਧੀ ਵਾਰ ਹੋ ਸਕਦਾ ਖਾਓ ਆ ਉਹਦਾ, ਇਹ ਜਿਹੀਆਂ ਚੀਜ਼ਾਂ ਵੀ ਖਾਣੀਆਂ ਚਾਹੀਦੀਆਂ, ਮੈਂ ਨਹੀਂ ਕਹਿੰਦਾ ਰੋਕਦਾ, ਵੀ ਰੈਗੂਲਰ ਨਾ ਇਹ ਚੀਜ਼ਾਂ ਯੂਜ਼ ਕਰੋ, ਕਿਉਂਕਿ ਇਹਦੇ ਨਾਲ ਬਹੁਤ ਹੀ ਸਰੀਰ ਦੇ ਵਿੱਚ ਅੱਜ ਕੱਲ੍ਹ ਖੂਨ ਦੇ ਵਿੱਚ ਚਰਬੀ ਆਉਂਦੀ ਹੈ ਤੇ ਲੀਵਰ ਬਹੁਤ ਫੈਟੀ ਹੋ ਰਿਹਾ ਬੱਚਿਆਂ ਦਾ ਵੀ, ਕਿਉਂਕਿ ਨਿੱਕੇ ਨਿੱਕੇ ਬੱਚਿਆਂ ਦਾ ਇਹ ਚੀਜ਼ਾਂ ਬਹੁਤ ਹੋ ਰਹੀਆਂ, ਤੇ ਕਿਉਂਕਿ ਬੱਚੇ ਵੀਰੇ ਖਾਂਦੇ ਆ, ਖਾ ਕੇ ਮਿਹਨਤ ਆ, ਜਾਂ ਤਾਂ ਇਹਨਾਂ ਨੂੰ ਆਪਾਂ ਪਚਾਈਏ ਹਨਾ, ਮਿਹਨਤ ਕੋਈ ਗਰਮੀ ਨਹੀਂ ਕੱਢਦੇ, ਉਹੀ ਗੱਲ ਆ, ਬੈਠੇ ਖਾਈ ਜਾਂਦੇ ਆ, ਕੋਈ ਬਿਮਾਰੀਆਂ ਬੱਚਿਆਂ ਨੂੰ ਲੱਗਦੀਆਂ, ਫਿਰ ਇਹ ਚੀਜ਼ਾਂ ਦਾ ਬਹੁਤ ਨੁਕਸਾਨ ਆ ਬਾਡੀ ਉੱਤੇ।
ਜੀ, ਜਿਵੇਂ ਆਪਣੇ ਵੀਰ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਆ, ਤੇ ਕੋਈ ਤੁਸੀਂ ਉਹਨਾਂ ਲਈ ਵੀ ਡਾਈਟ ਚਾਰਟ ਇੱਥੋਂ ਦੱਸ ਸਕਦੇ ਹੋ ਉਹਨਾਂ ਲਈ?
ਹਾਂਜੀ ਹਾਂਜੀ, ਹਾਂ ਵੀਰੇ, ਡਾਈਟ ਚਾਰਟ ਇਹੀ ਆ, ਕਿਉਂਕਿ ਆਪਣੇ ਨਾਲ ਤਾਂ ਯਾਰ ਜੇ ਮੈਂ ਗੱਲ ਕਰਾਂ ਤਾਂ ਉਧਰ ਡਾਈਟ ਪ੍ਰੋਪਰ ਹੀ ਬਹੁਤ ਵਧੀਆ ਬਾਹਰਲੇ
ਫਿਰ ਵੀ ਇੱਕ ਲੈਣ ਦਾ ਵੇ ਹੁੰਦਾ ਵੀ ਕਿੱਦਾਂ ਤਰੀਕਾ ਹੁੰਦਾ ਵੀ ਕਿਵੇਂ ਖਾਣੀ।
ਬਸ ਕਿਉਂਕਿ ਆ ਉਹ ਚੀਜ਼ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਵਧੀਆ ਬੱਚੇ ਸਟੂਡੈਂਟ ਗਏ ਵੀ ਇਧਰੋਂ ਅੱਜ ਕੱਲ ਦੇ ਜਿਹੜੇ ਗਏ ਆ, ਉਹਨਾਂ ਨੂੰ ਆਪ ਹੀ ਇਹ ਚੀਜ਼ ਦੀ ਨੌਲੇਜ ਆ ਵੀ ਅਸੀਂ ਕੀ ਖਾਣਾ ਕੀ ਨਹੀਂ। ਉਧਰ ਬਹੁਤ ਵਧੀਆ ਵੀਰੇ ਮਿਲਦਾ ਖਾਣ ਪੀਣ ਨੂੰ। ਬੱਚਾ ਮੇਰੇ ਕੋਲ ਇੱਥੇ ਜਿੰਮ ਲਾਉਂਦਾ ਸੀ ਤੇ ਉਹ ਮੈਨੂੰ ਕਹਿੰਦਾ ਸੀ ਡਾਈਟ ਬਾਈ ਮੈਂ ਬਹੁਤ ਫੋਲੋ ਕਰਦਾ ਘਰ ਦੀ। ਤੇ ਉਹ ਬੱਚਾ ਜੋ ਮੈਂ ਦੇਖਿਆ ਉੱਧਰ ਜਾ ਕੇ, ਉਹ ਬੱਚੇ 3 ਮਹੀਨੇ ਵਿੱਚ ਵਧੀਆ ਗਰੋਥ ਕੀਤੀ ਹੈ। ਉਹ ਕਹਿੰਦਾ ਬਾਈ ਉਹੀ ਡਾਈਟ ਆ ਮੇਰੀ, ਬਹੁਤ ਯਾਰ ਫਰਕ ਆ ਬਾਈ ਇੱਧਰਲੀ ਆਪਣੀ ਡਾਈਟ ਦਾ ਤੇ ਉੱਧਰਲੀ ਡਾਈਟ ਦਾ, ਕਿਉਂਕਿ ਬਹੁਤ ਫਰਕ ਆ। ਆਪਣੇ ਤਾਂ ਕੱਲਾ ਪੰਜਾਬ ਰੇਹਾਂ ਸਪਰੇਆਂ ਨਹੀਂ ਮਾਰ ਲਿਆ। ਇਹ ਚੀਜ਼ ਆਪਾਂ ਨੂੰ ਐ ਹੁੰਦਾ ਵੀ ਆਪਣੀ ਆਪਾਂ ਨੂੰ ਦੁੱਗਣੀ ਆਵੇ ਕਮਾਈ ਦੁੱਗਣੀ, ਇਹ ਨਹੀਂ ਚੀਜ਼ ਦੇਖੇ ਵੀ ਆਪਣੀ ਆਪਾਂ ਸਿਹਤ ਨਾਲ ਖਿਲਵਾੜ ਕਰਨੇ। ਆਉਣ ਵਾਲੀ ਮੈਨੂੰ ਲੱਗਦਾ ਪੀੜ੍ਹੀ ਆ ਜਿਹੜੀ, ਉਹ ਤਾਂ ਜਮਾਂ ਹੀ ਇਹ ਚੀਜ਼ਾਂ ਤੋਂ ਨਰਕ ਦੇ ਵਿੱਚ ਹੀ ਜਾਊ ਯਾਰ, ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ। ਹਾਂਜੀ।
ਹਾਂ ਹਾਂ ਇੱਕ ਇੰਡੀਆ ਲੈਵਲ ਤੇ ਵੀ ਤੁਹਾਡਾ ਸਟੂਡੈਂਟ ਆ ਜਿਹੜਾ ਇੱਥੋਂ ਟ੍ਰੇਨਿੰਗ ਲੈ ਕੇ ਗਿਆ, ਤੇ ਉਹ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਜਦੋਂ ਇੱਥੋਂ ਵਧੀਆ ਪਲੇਅਰ ਨਿਕਲਦਾ?
ਮੈਨੂੰ ਬਹੁਤ ਵਧੀਆ ਵੀਰੇ, ਬਹੁਤ ਚੰਗਾ ਹੋਇਆ। ਇੱਕ ਤਾਂ ਆਪ ਦੇ ਆਪ ਨੂੰ ਫੀਲ ਹੋਇਆ। ਮੈਨੂੰ ਵੀ ਸ਼ੌਂਕ ਸੀ, ਜੇ ਅੱਜ ਮੇਰੇ ਆ ਨਾਜ ਲੱਤ ਦੀ ਕੋਈ ਪ੍ਰੋਬਲਮ ਹੁੰਦੀ, ਮੈਨੂੰ ਸ਼ੌਂਕ ਸੀ ਵੀ ਮੈਂ ਵੀ ਇੱਕ ਇੰਡੀਆ ਲੈਵਲ ਤੇ ਕੋਈ ਆਪਦੀ ਗੇਮ ਕਰਦਾ, ਕਿਉਂਕਿ ਮੈਨੂੰ ਗੇਮ ਦੇ ਵਿੱਚ ਬਹੁਤ ਇੰਟਰਸਟ ਸੀ, ਕਿਉਂਕਿ ਮੈਂ ਹੈਂਡੀਕੈਪਟ ਕ੍ਰਿਕਟ ਵੀ ਖੇਡਿਆ ਵੀਰੇ। ਮੈਂ ਚੰਡੀਗੜ੍ਹ ਤੱਕ ਜਾ ਕੇ ਆਇਆ, ਕ੍ਰਿਕਟ ਖੇਡਿਆ ਸਪੈਸ਼ਲ ਚੰਡੀਗੜ੍ਹ। ਜਿਨ੍ਹਾਂ ਨੇ ਮੇਰੀ ਕ੍ਰਿਕਟ ਦੀ ਗੇਮ ਵੀ ਦੇਖੀ ਆ, ਉਹ ਵੀ ਕਹਿੰਦੇ ਆ ਇੱਕ ਹੈਂਡੀਕੈਪਟ ਦੇ ਬਾਵਜੂਦ ਮੈਂ ਕੋਈ ਯਾਨੀ ਕਿ ਗੇਮ, ਕੋਈ ਵੀ ਟੈਲੈਂਟ ਮੈਂ ਨਹੀਂ ਛੱਡਿਆ। ਮੈਨੂੰ ਆਪਦੇ ਤੇ ਜਨੂਨ ਆ, ਮੈਨੂੰ ਹੁਣ ਵੀ ਹੈਗਾ ਵੀ ਇੱਕ ਦਿਨ ਮੈਂ ਕੁਛ ਨਾ ਕੁਛ ਕਰਨਾ ਯਾਰ ਜ਼ਿੰਦਗੀ 'ਚ, ਕਿਉਂਕਿ ਜ਼ਿੰਦਗੀ 'ਚ ਆਪਾਂ ਆਉਣੇ ਆ ਕੁਛ ਨਾ ਕੁਛ ਕਰੀਏ। ਤੇ ਉਹ ਸਟੂਡੈਂਟ ਮੇਰੇ ਕੋਲੇ ਵੀਰੇ ਆਪਣੇ ਨਾਲ ਹੀ ਨਜ਼ਦੀਕ ਪਿੰਡ ਮੱਜੂ ਕਿਆ ਉੱਥੋਂ ਦਾ, ਤੇ ਆ ਪਿੱਛੇ ਜੇ ਹੋ ਗਿਆ ਹਫਤਾ ਹੋ ਗਿਆ, ਉਹ ਕੋਲਕਾਤਾ ਵਿੱਚ ਨੈਸ਼ਨਲ ਗੇਮ ਖੇਡ ਕੇ ਆਇਆ ਤੇ ਜੀਵੀਐਸ ਗਾਂਧੀ ਦੇ ਵਿੱਚ ਸ਼ਾਇਦ ਇੰਟਰਨੈਸ਼ਨਲ ਗੋਬਿੰਦ ਸਕੂਲ 'ਚ ਪੜ੍ਹਦਾ ਉਹ। ਤੇ ਉੱਥੇ ਉਹਨੇ ਗੇਮ ਖੇਡੀ ਆ, ਹੁਣ ਸਿਲੈਕਸ਼ਨ ਹੋ ਗਈ ਉਹਦੀ ਇੰਡੀਆ ਟੀਮ ਦੀ, ਉਹਦਾ ਮੂਹਰੇ ਫੇਰ ਮੈਚ ਆ। ਮੈਨੂੰ ਉਹਨੇ ਕਾਲ ਆਈ ਆ, ਵਧੀਆ ਵਧਾਈਆਂ ਦਿੱਤੀਆਂ, ਮੈਨੂੰ ਬਹੁਤ ਚੰਗਾ ਲੱਗਿਆ ਯਾਰ। ਮੇਰੇ ਕੋਲੇ ਬੱਚਾ ਘੱਟੋ ਘੱਟ 6 ਮਹੀਨੇ, 6-7 ਮਹੀਨੇ ਉਹ ਮੇਰੇ ਕੋਲੇ ਵਧੀਆ ਇੱਥੇ ਜਿੰਮ ਲਾ ਕੇ ਗਿਆ।
ਜੀ। ਤੁਸੀਂ ਨਹੀਂ ਕਿਤੇ ਪਾਰਟਿਸਿਪੇਟ ਕੀਤਾ? ਜਿਵੇਂ ਤੁਸੀਂ ਆਪ ਵਧੀਆ ਆਪਦਾ ਸਰੀਰ ਬਣਾਇਆ ਤੇ ਤੁਸੀਂ ਇਹ ਜਿਮ ਵੀ ਲਾਉਂਦੇ ਹੋ, ਕਿਤੇ ਪਾਰਟਿਸਿਪੇਟ?
ਵੀਰੇ ਮੇਰੀ ਹੁਣ ਕੋਸ਼ਿਸ਼ ਆ ਵੀ ਮੈਂ ਕਰਾਂ, ਯਾਨੀ ਕਿ ਤਿਆਰੀ ਤਾਂ ਮੈਂ ਕਰੀ ਜਾਂਦਾ। ਬਾਕੀ ਇਹ ਜਿਹੜੀ ਬਾਡੀ ਬਿਲਡ ਲੈਣ ਆ, ਇਹਦੇ ਵਿੱਚ ਮਿਹਨਤ ਵੀ ਬਹੁਤ ਜ਼ਰੂਰੀ ਹੈ ਤੇ ਵੀਰੇ ਇਹਦੇ ਵਿੱਚ ਥੋੜੀ ਮਹਿੰਗਾ ਬਹੁਤ ਆ। ਇਹ ਗੇਮ ਇੰਨੀ ਮਹਿੰਗੀ ਆ ਤੇ ਕਿਉਂਕਿ ਪੂਰਾ ਯਾਨੀ ਕਿ ਮਿਹਨਤ ਤਾਂ ਚਾਹੀਦੀ ਚਾਹੀਦੀ, ਇਹਦੇ ਵਿੱਚ ਜਿਹੜੀ ਡਾਈਟ ਚਾਹੀਦੀ ਆ, ਜਿਹੜੀ ਪ੍ਰੋਪਰ ਮੈਡੀਸਨ ਚਾਹੀਦੀ ਆ ਇਹਦੇ ਵਿੱਚ, ਇਹ ਗੇਮ ਦੇ ਵਿੱਚ, ਉਹ ਬਹੁਤ ਜ਼ਿਆਦਾ ਮਹਿੰਗੀ ਆ।
ਹਾਂਜੀ।
ਤੇ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਆਪਣਾ ਨਸ਼ਿਆਂ ਤੋਂ ਬਚਣ ਜਾਂ ਕਿ ਉਹ?
ਦੇਖੋ ਵੀਰੇ, ਮੇਰੇ ਕੋਲ ਨੌਜਵਾਨ ਆਉਂਦੇ ਆ ਵਧੀਆ, ਪਿੰਡ ਦੇ ਵੀ ਆਉਂਦੇ ਆ ਬਹੁਤ। ਕਈ ਕਹਿੰਦੇ ਆ ਬਾਈ ਆਏ ਆਏ ਆ, ਜਾਂ ਮੈਨੂੰ ਪਤਾ ਲੱਗ ਜਾਂਦਾ ਵੀ ਬੰਦਾ ਨਸ਼ਾ ਕਰਦਾ, ਪਤਾ ਹੀ ਲੱਗ ਜਾਂਦਾ। ਮੈਂ ਇਹੀ ਕਹਿਣਾ ਭਰਾਵੋ, ਬਚੋ ਇਹ ਚੀਜ਼ਾਂ ਤੋਂ। ਜ਼ਿੰਦਗੀ ਵਾਰ-ਵਾਰ ਨਹੀਂ ਆਉਂਦੀ, ਜ਼ਿੰਦਗੀ ਇੱਕ ਵਾਰ ਹੀ ਆਉਂਦੀ ਹੈ ਤੇ ਇਹੋ ਜਿਹੀ ਜ਼ਿੰਦਗੀ ਲੰਘਾ ਕੇ ਜਾਓ ਜਿਹੜਾ ਲੋਕ ਯਾਦ ਰੱਖਣ ਵੀ ਯਾਰ ਇਹ ਪਿੰਡ ਦਾ ਮੁੰਡਾ ਆਇਆ ਸੀ, ਨੌਜਵਾਨ ਆ, ਇਹਨੇ ਕੁਛ ਨਾ ਕੁਛ ਕੀਤਾ। ਠੀਕ ਆ, ਨਾਲ ਤਾਂ ਵੀਰੇ ਮਾਂ ਪਿਓ ਪਰੇਸ਼ਾਨ ਆ ਉਹਨਾਂ ਦੇ, ਕਿਸੇ ਦੇ ਕੱਲਾ ਕੱਲਾ ਬੱਚਾ ਆ, ਹੋਰ ਆ, ਉਹਨਾਂ ਨੂੰ ਮਾਂ ਪਿਓ ਪਰੇਸ਼ਾਨ ਆ। ਮੈਂ ਤਾਂ ਕਹਿੰਦਾ ਨਸ਼ਿਆਂ ਨੂੰ ਛੱਡੋ ਤੇ ਕੋਈ ਨਾ ਕੋਈ, ਜ਼ਰੂਰੀ ਨਹੀਂ ਵੀ ਆਪਾਂ ਕੋਈ ਗੇਮ ਹੀ ਕਰਨੀ ਆ, ਆਪਣੀ ਬਾਡੀ ਨੂੰ ਹੀ ਫਿੱਟ ਰੱਖੋ, ਕੋਈ ਘਰੇ ਕੰਮ ਪਾਲੋ, ਪਸ਼ੂ ਪਾਲੋ, ਕੰਮ ਕਾਰ ਕਰੋ ਯਾਰ, ਮਿਹਨਤ ਕਰੋ, ਉਹਦਾ ਮਿਹਨਤ ਦਾ ਫਲ ਜ਼ਰੂਰ ਮਿਲਦਾ ਜੇ ਆਪਾਂ ਕੁਛ ਕਰਾਂਗੇ ਤਾਂ।
ਤੇ ਇੱਕ ਆਪਣਾ ਮੋਬਾਈਲ ਨੰਬਰ ਤੇ ਲੋਕੇਸ਼ਨ ਜਿਹੜੀ ਜਿਮ ਦੀ ਆ, ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ।
ਮੋਬਾਈਲ ਨੰਬਰ ਹੈਗਾ ਵੀਰੇ ਮੇਰਾ 98726 65516। ਲੋਕੇਸ਼ਨ ਹੈਗੀ ਆਪਣੀ ਅੰਦਰਲਾ ਸਕੂਲ ਆ ਨਿੱਕਾ ਤੇ ਡਾਕਟਰ ਕੇਵਲ ਡੰਗਰ ਡਾਕਟਰ, ਇਹਨਾਂ ਦੇ ਘਰ ਦੇ ਨਜ਼ਦੀਕ ਮੇਰਾ ਜਿਮ ਆ ਵੀਰੇ।
ਠੀਕ। ਜਿਵੇਂ ਅੱਜ ਕੱਲ ਜਿੰਮਾਂ ਵਾਲਿਆਂ ਤੇ ਬਲੇਮ ਲੱਗ ਗਿਆ ਵੀ ਸਟੀਰੋਇਡ ਦੀ ਜ਼ਿਆਦਾ ਵਰਤੋਂ ਕਰਦੇ ਆ, ਜਿਹਦੇ ਨਾਲ ਅਟੈਕ ਹੋਣ ਦੇ ਜਿਹੜੇ ਚਾਂਸ ਆ ਜ਼ਿਆਦਾ ਹੁੰਦੇ ਆ।
ਦੇਖੋ ਵੀਰੇ, ਸਟੀਰੋਇਡ ਆ ਉਹ ਚੀਜ਼ ਅਲੱਗ ਆ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰ ਚੁੱਕਿਆ। ਉਹ ਵਰਲਡ ਲੈਵਲ ਦੀ ਗੱਲ ਆ। ਜਦੋਂ ਬੰਦਾ ਕੰਪੀਟੀਸ਼ਨ ਤੇ ਜਾਂਦਾ ਉਦੋਂ ਉਹਨੂੰ ਚਾਹੀਦਾ ਹੀ ਚਾਹੀਦਾ ਸਟੀਰੋਇਡ। ਸਟੀਰੋਇਡ ਤੋਂ ਬਿਨਾ ਕੰਪੀਟੀਸ਼ਨ ਹੀ ਨਹੀਂ ਖੇਡਿਆ ਜਾਂਦਾ। ਜਿਵੇਂ ਅੱਜ ਕੱਲ੍ਹ ਦੇ ਬੱਚੇ ਆ, ਜਿੰਮ ਚ ਆਉਂਦੇ ਆ, ਬਾਈ ਐਂ ਕਰਕੇ ਮੇਰਾ ਐਡਾ ਡੌਲਾ ਹੋਣਾ ਚਾਹੀਦਾ, ਮੈਂ ਐਂ ਆਏ ਆ, ਹਨਾ। ਠੀਕ ਆ, ਉਹ ਬੱਚੇ ਜੋ ਆਪਾਂ ਕਈ ਤਾਂ ਹੈਗੇ ਜਿੰਮ ਵਾਲੇ, ਉਹਨਾਂ ਨੂੰ ਗਲਤ ਗਾਈਡਿੰਗ ਕਰਦੇ ਆ ਵੀ ਤੁਸੀਂ ਆਓ ਹਨਾ, ਤੁਹਾਨੂੰ ਮੈਂ ਆ ਕਰ ਦੂੰ ਮਹੀਨੇ 2 ਮਹੀਨੇ, ਕੋਈ 2 ਮਹੀਨਿਆਂ 'ਚ ਨਹੀਂ, ਕੋਈ 3 ਮਹੀਨਿਆਂ 'ਚ ਨਹੀਂ ਬਣਦਾ, ਕਿਉਂਕਿ ਬੱਚਾ ਸਿਰਫ 6 ਮਹੀਨੇ, 1 ਮਹੀਨੇ 'ਚ ਤਾਂ ਬੱਚੇ ਨੂੰ ਐਂ ਪਤਾ ਲੱਗਦਾ ਵੀ ਮੈਂ ਡੰਬਲ ਦੇ ਹੱਥ ਕਿਵੇਂ ਪਾਵਾਂ, ਰੋਡ ਕਿਵੇਂ ਫੜਾਂ, ਮਸ਼ੀਨ ਦੀ ਕਿਵੇਂ ਐਕਸਰਸਾਈਜ਼ ਕਰਾਂ ਇੱਕ ਮਹੀਨੇ 'ਚ। ਤੇ ਕਿਉਂਕਿ 6 ਮਹੀਨੇ 7 ਮਹੀਨੇ ਜਾ ਕੇ ਕਲੀਅਰ ਮਾੜਾ ਮੋਟਾ ਬਾਡੀ ਦੇ ਵਿੱਚ ਬਾਡੀ ਦੀ ਸ਼ੇਪ ਬਣਦੀ ਆ। ਤੇ ਐਵੇਂ ਕਹੀ ਜਾਂਦੇ ਅਸੀਂ 2 ਮਹੀਨਿਆਂ 'ਚ ਕਰ ਦਿਆਂਗੇ ਇਹ ਚੀਜ਼ ਆ। ਸਟੀਰੋਇਡ ਦੀ ਜੇ ਗੱਲ ਕਰਦੇ ਆ ਤਾਂ ਮੇਨ ਗੱਲ ਆ ਤਾਂ ਅੱਜ ਕੱਲ੍ਹ ਜਿਹੜੇ ਅਟੈਕ ਹੁੰਦੇ ਆ ਬੱਚਿਆਂ ਨੂੰ ਲਾਲਚ ਪੈਂਦਾ, ਕਿਉਂਕਿ ਅਗਲੇ ਹਰ ਇੱਕ ਪੈਸੇ ਦਾ ਸੌਦਾ, ਪੈਸੇ ਵੱਟਦੇ ਆ ਵੀ ਅਸੀਂ ਆਹ ਕਰੀਏ, ਬੱਚੇ ਨੂੰ ਤੇਰਾ ਐਂ ਬਣਾ ਦਿਆਂਗੇ, ਸਟੀਰੋਇਡ ਚੜਾਤਾ, ਘਰੇ ਦੱਸਦਾ ਨਹੀਂ ਮਾਂ ਪਿਓ ਨੂੰ, ਲਈ ਜਾਂਦਾ ਸਟੀਰੋਇਡ, ਉਹ ਇੱਕ ਨਾ ਇੱਕ ਜਾ ਕੇ ਜਦੋਂ ਜ਼ੋਰ ਮਾਰਦਾ ਅਟੈਕ ਆ ਜਾਂਦਾ ਗਲਤ। ਹਾਂ, ਉੱਥੇ ਇਹ ਚੀਜ਼ ਆ। ਬਾਕੀ ਇਹ ਆ ਜਿਵੇਂ ਪ੍ਰੋਟੀਨ ਆ ਜਾਂਦੇ ਆ, ਪ੍ਰੋਟੀਨ ਬੱਚੇ ਨੂੰ ਠੀਕ ਆ ਵਧੀਆ ਕੰਪਨੀ ਦਾ ਲੈਣਾ ਚਾਹੀਦਾ, ਜਿਹੜਾ ਵਧੀਆ ਲੈਵਲ ਦਾ ਹੋਵੇ। ਮੈਂ ਨਹੀਂ ਕਹਿੰਦਾ ਪ੍ਰੋਟੀਨ ਹੈਗੀ ਆ ਜਿਨ੍ਹਾਂ ਦੇ ਘਰੇ ਨਹੀਂ ਖੁਰਾਕ, ਬੱਚਿਆਂ ਦੇ ਘਰੇ ਜਿਹੜੇ ਨਹੀਂ ਮੀਲ ਲੈ ਸਕਦੇ, ਕਿਉਂਕਿ ਜਿੰਮ ਦੀ ਗੱਲ ਇਹ ਹੁੰਦੀ ਹੈ ਜਿਹੜਾ ਆਪਣਾ ਲੈਣਾ 2-2 ਘੰਟਿਆਂ ਬਾਅਦ ਖਾਣਾ ਪੈਂਦਾ ਵੀਰੇ। ਹੁਣ ਕਿਸੇ ਬੱਚੇ ਆ, ਮੰਨ ਕੇ ਚੱਲ ਮਾਰਨਿੰਗ 8 ਤੋਂ ਲੈ ਕੇ 3 ਵਜੇ ਸਕੂਲੋਂ ਆਉਂਦੇ ਆ, 3 ਵਜੇ ਤੱਕ ਕਿੱਥੇ ਉਹ ਮੀਲ ਪੂਰੀ ਹੁੰਦੀ ਹੈ? ਪ੍ਰੋਟੀਨ ਹੀ ਨਹੀਂ ਪੂਰਾ ਆਉਂਦਾ। ਠੀਕ ਹੈ, ਬੱਚੇ ਉਹ ਲੈ ਸਕਦੇ ਆ, ਨਾਰਮਲ ਪ੍ਰੋਟੀਨ ਆ, ਉਹ ਇਹਦੇ ਵਿੱਚ ਕੋਈ ਹੈ ਨਹੀਂ। ਤੇ ਜਿਵੇਂ ਸਟੀਰੋਇਡ ਦੀ ਗੱਲ ਕਰੀਏ, ਉਹ ਤਾਂ ਬੱਚਿਆਂ ਨੂੰ ਬਹੁਤ ਗਲਤ ਆ ਇਹ ਚੀਜ਼ਾਂ।
ਅਨਮੋਲ ਸਿੰਘ ਮੱਜੂਕੇ, ਜੋ ਕਿ ਨੈਸ਼ਨਲ ਪੱਧਰ ਦਾ ਪਲੇਅਰ ਆ, ਗੋਲਡ ਮੈਡਲਿਸਟ ਆ, ਤੇ ਹਿੰਮਤਪੁਰੇ ਜਿਹੜਾ ਜਿੰਮ ਬਣੀ ਵੀ ਆਪਾਂ ਉਹਦੇ ਵਿੱਚ ਜਿਮ ਲਾਉਂਦਾ ਸੀ।
ਹਾਂਜੀ, ਗੋਲਡ।
ਕਿਹੜੀ ਗੇਮ ਦੇ ਵਿੱਚ?
ਕਬੱਡੀ national state.
ਕਿਹੜੇ ਸਕੂਲ ਦੇ ਵਿੱਚ ਸਟੱਡੀ ਕਰ ਰਹੇ ਹੋ ਤੁਸੀਂ?
Gobind international public.
ਠੀਕ ਹੈ, ਤੇ ਮਿਹਨਤ ਤੁਸੀਂ ਹਿੰਮਤਪੁਰੇ ਆ ਕੇ ਜਿਮ ਦੇ ਵਿੱਚ ਲਾਉਂਦੇ ਹੋ ਨਾ?
ਹਾਂਜੀ, ਇੱਥੇ ਜਿਮ ਲਾਉਂਦਾ।
ਇੱਕ ਤੁਸੀਂ ਗੋਲਡ ਮੈਡਲ ਜਿੱਤਿਆ, ਬਹੁਤ ਵੱਡੀ ਗੱਲ ਹੈ ਨਾ, ਤੇ ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਇਹ ਮਿਹਨਤ ਆ ਜੀ ਬੰਦੇ ਦੀ। ਹੁਣ ਦੇਖੋ ਜਿੰਮ ਖੋਲੀ ਵੀ ਹੈਗੀ ਇੱਥੇ।
ਹਾਂਜੀ।
ਤੇ ਮੌਕਾ ਦਿੰਦਾ ਸਾਰਿਆਂ ਨੂੰ।
ਜੀ।
ਫਿਟਨੈਸ, ਬੰਦਾ ਜਿੰਨਾ ਵੱਧ ਫਿੱਟ ਰਹੂਗਾ ਉਨਾ ਵੱਧ ਸਪੋਰਟਸ 'ਚ ਕਰਦਾ ਗਾ ਫਿਰ।
ਜੀ। ਤੇ ਕੁਲਵੰਤ ਸਿੰਘ, ਤੁਸੀਂ ਹਿੰਮਤਪੁਰੇ ਜਿਹੜੀ ਜਿਮ ਖੋਲੀ ਆ, ਵਧੀਆ ਉਪਰਾਲਾ, ਵਧੀਆ ਨੌਜਵਾਨ ਇੱਥੋਂ ਨਿਕਲ ਰਹੇ ਆ ਨਾ, ਤੇ ਕੀ ਸੋਚ ਲੈ ਕੇ ਚੱਲੇ ਸੀ ਯਾਰ ਵੀ?
ਦੇਖੋ, ਸੋਚ ਅੱਜ ਕੱਲ੍ਹ ਤਾਂ ਮਿਹਨਤ ਇਹੀ ਹੈ ਜੀ, ਬੱਚਾ ਦੇਖ ਇਹਨਾਂ ਨੇ ਮਿਹਨਤ ਲਾਈ ਹੈ, ਮੇਰੇ ਕੋਲੇ ਅੱਜ ਤੋਂ ਸਾਲ ਪਹਿਲਾਂ ਆਇਆ ਸੀ।
ਜੀ।
ਵਧੀਆ, ਜਾਣੀ ਕਿ ਬੱਚੇ ਦਾ ਉਹੀ ਪਤਾ ਹੀ ਲੱਗ ਜਾਂਦਾ ਵੀ ਇਹ ਜਿੰਮ ਲਾਉਣ ਵਾਲਾ ਕਿ ਨਹੀਂ ਲਾਉਣ ਵਾਲਾ।
ਜੀ।
ਇਹ ਚੀਜ਼ ਦੇ ਵਿੱਚ ਮੈਂ ਪਹਿਲਾਂ ਹੀ ਦੇਖ ਲੈਂਦਾ ਹੁੰਦਾ ਬੱਚੇ ਨੂੰ। ਵਧੀਆ ਬੱਚੇ ਦੀ ਇਸ ਟਾਈਮ ਨਾਲ ਵਧੀਆ ਸੀ, ਵਧੀਆ ਅੱਗੇ ਹੁਣ ਗੇਮ 'ਚ ਅੱਗੇ ਪਾਰਟੀਸਪੇਟ ਕੀਤਾ, ਮਿਹਨਤ ਵਧੀਆ ਲਾਉਂਦਾ, ਵਧੀਆ ਵੇਟ ਚੱਕਦਾ, ਇਹੀ ਹੈ ਬੱਚੇ ਨੂੰ, ਇਹੀ ਉਪਰਾਲਾ ਮੈਂ ਕਹਿੰਦਾ ਕਿ ਆਪਦੇ ਪਿੰਡ ਦੇ ਬੱਚਿਆਂ ਨੂੰ ਵੀ, ਹੋਰ ਪਿੰਡ ਦੇ ਬੱਚਿਆਂ ਨੂੰ ਵੀ ਕਹਿੰਦਾ ਵੀ ਮਿਹਨਤ ਕਰੋ ਤੇ ਗੇਮਾਂ 'ਚ ਆਓ, ਨਸ਼ਾ ਛੱਡੋ।
ਕੁਲਵੰਤ ਵੀਰ, ਇੱਕ ਤੁਹਾਡਾ ਧਾਰਮਿਕ Song ਵੀ ਆਇਆ ਸੀਗਾ, ਉਹ ਕਿਹਨੇ ਲਿਖਿਆ ਸੀ?
ਹਾਂਜੀ, ਆ ਪਿੱਛੇ ਸ਼ਹੀਦੀ ਜੋੜ ਮੇਲਾ।
ਹਾਂਜੀ।
ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਤੇ ਉਹਦੇ ਉੱਤੇ ਅਸੀਂ ਸਿਰਫ 4 ਦਿਨਾਂ ਦੇ ਵਿੱਚ ਹੀ ਜੀ ਅਸੀਂ Song release ਕੀਤਾ ਸੀ।
ਜੀ।
ਗੱਲਬਾਤ ਬੈਠੇ ਬੈਠੇ ਸੀ ਵੀ ਇੱਕ ਆਪਾਂ ਜਿਵੇਂ ਇੰਸਟਾ ਤੇ ਅੱਜ ਕੱਲ੍ਹ ਰੀਲਾਂ ਚੱਲਦੀਆਂ, ਮੇਰਾ ਇਹ ਸੀ ਇਰਾਦਾ ਵੀ ਇੱਕ ਮੈਂ ਰੀਲ ਬਣਾ ਕੇ ਗਾ ਕੇ ਦਿਖਾਵਾਂ ਜਾਣੀ ਕਿ।
ਜੀ। ਜੀ।
ਤੇ ਉਹ ਬਸ ਗੱਲਾਂ ਗੱਲਾਂ ਦੇ ਵਿੱਚ ਅਸੀਂ ਚਲੇ ਗਏ ਇੱਧਰ, ਆਪਣੇ ਮੁੰਡਾ ਕਾ ਗੀਤਕਾਰ ਬਾਰਾ ਹਿੰਮਤਪੁਰੇ ਦਾ, ਵਧੀਆ ਉਹ ਵੀ ਗੀਤਕਾਰ ਵੀਰਾ।
ਜੀ।
ਉਹਦੇ ਕੋਲ Song ਸੀ, ਉਹ ਕਹਿੰਦਾ ਮੇਰੇ ਕੋਲ Song ਕਿਸੇ ਨੇ ਮੈਂ ਗਾਂਹ ਦੇਤਾ ਕਿਸੇ ਨੂੰ, ਉਹਨਾਂ ਨੇ ਲਿਖਿਆ ਸੀ ਮਾਤਾ ਗੁਜਰ ਕੌਰ ਤੇ।
ਜੀ।
ਫਿਰ ਅਸੀਂ ਆਏ, ਜਦੋਂ ਆ ਕੇ ਬਾਈ ਹਿੰਮਤਪੁਰੇ ਤੋਂ ਮੇਰਾ ਵੱਡਾ ਵੀਰ ਬਾਦਲ ਗੀਤਕਾਰ ਵਧੀਆ, ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ ਵੀ ਸਪੋਰਟ ਆ, ਜਾਣੀ ਕਿ ਵਧੀਆ ਜ਼ਿਲ੍ਹਾ ਪ੍ਰਧਾਨ ਆ, ਤੇ ਉਹਨਾਂ ਕੋਲੇ ਗੱਲ ਕੀਤੀ, ਉਹਨਾਂ ਨੇ ਸਾਨੂੰ ਸਿਰਫ ਜਾਣੀ ਕਿ 2 ਘੰਟੇ ਤਾਂ ਜ਼ਿਆਦਾ ਆ, ਜਾਣੀ ਕਿ ਘੰਟੇ ਵਿੱਚ ਉਹਨਾਂ ਨੇ ਲਿਖ ਕੇ ਦਿੱਤਾ ਸੀ।
ਜੀ।
ਤੇ ਅਸੀਂ ਜਾ ਕੇ ਸ਼ਾਮੀ ਜਾ ਕੇ ਰਿਹਰਸਲ ਕੀਤੀ ਆ ਤੇ ਦੂਜੇ ਦਿਨ ਅਸੀਂ ਰਿਕਾਰਡ ਕਰਾਇਆ ਸੀ ਤੇ ਤੀਜੇ ਦਿਨ ਇਹਦੀ ਵੀਡੀਓ ਕਰਕੇ ਚੌਥੇ ਦਿਨ ਰਿਲੀਜ਼ ਕਰਤਾ ਸੀ ਜੀ ਇਹ ਗੀਤ।
ਜੀ।
ਤੇ ਉਹਦਾ ਕਰਕੇ ਸਾਨੂੰ ਵਧੀਆ ਸਪੋਰਟ ਮਿਲੀ ਆ। ਨਾਲ ਸੀ ਮੈਂ ਸੀ ਤੇ ਮੇਰਾ ਵੱਡਾ ਵੀਰ ਜਾਫਰ ਅਲੀ, ਉਹ ਵੀ ਵਧੀਆ ਸਿੰਗਰ ਆ ਮੇਰੇ ਪਿੰਡ ਦੇ, ਵਧੀਆ ਵੀਰ ਆ, ਮੈਨੂੰ ਵਧੀਆ ਸਪੋਰਟ ਕਰਦੇ ਆ। ਉਹਨਾਂ ਦੇ ਅਸੀਂ ਗੱਲਬਾਤ ਕੀਤੀ ਤੇ Song ਅਸੀਂ ਰਿਲੀਜ਼ ਕੀਤਾ।
ਜੀ।
ਤੇ ਇਹਦੇ ਨਾਲ ਅਗਾਂਹ ਵੀ ਆ ਰਹੇ ਆ ਮੇਰੇ ਇੱਕ ਦੋ ਟਰੈਕ ਵਧੀਆ ਆ ਰਹੇ ਆ ਤੇ ਦੇਖਦੇ ਹਾਂ, ਬਾਕੀ ਮਿਹਨਤ ਆ ਜੀ, ਚੱਲੀ ਜਾਂਦੀ ਆ।
ਵੀਰ ਕੁਲਵੰਤ ਵੀਰ, ਇੱਕ ਜਾਂਦੇ ਜਾਂਦੇ ਸਾਨੂੰ ਗਾਣਾ ਇੱਕ ਹੋਰ ਜ਼ਰੂਰ ਸੁਣਾਓ। ਇੱਕ ਬੰਟੀ ਹਿੰਮਤਪੁਰੇ ਦਾ ਗੀਤ ਤੁਸੀਂ ਗੁਣਗੁਣਾਉਂਦੇ ਰਹਿੰਦੇ ਹੋ ਜਿਮ ਦੇ ਵਿੱਚ, ਕਿਉਂਕਿ ਪਲੇਅਰ ਆਉਂਦੇ ਆ ਇੱਥੇ, ਉਹ ਪਲੇਅਰਾਂ ਤੇ ਗਾਣਾ ਸੀਗਾ, ਉਹ ਦੋ ਬੋਲ ਸਾਨੂੰ ਜ਼ਰੂਰ ਸੁਣਾਓ।
ਹਾਂ, ਮੇਰਾ ਵੱਡਾ ਵੀਰ ਬੰਟੀ ਰਿਸਪੈਕਟਡ ਵੀਰ ਆ ਤੇ ਉਹਨਾਂ ਦਾ ਆਇਆ ਸੀ ਐਲਬਮ ਬਾਈ ਖੰਜਰ, ਮਾਸ਼ਾਲੀ ਜੀ ਨੇ ਉਹਦਾ ਬੋਲ ਗਾਏ ਸੀ, ਮੈਂ ਤੁਹਾਡੇ ਮੂਹਰੇ ਪੇਸ਼ ਕਰਦਾ।
ਜੀ।
ਹਿੰਮਤਪੁਰੇ ਦੇ ਮੁੰਡੇ ਖੇਡਣੋਂ ਹਟਾ ਦੀਂ ਨਾ, ਹੱਥ ਜੋੜੇ ਬੰਟੀ ਕੋਈ ਕਸੂਤਾ ਰੋਗ ਲਾ ਦੀਂ ਨਾ। ਹਿੰਮਤਪੁਰੇ ਦੇ ਮੁੰਡੇ ਖੇਡਣੋਂ ਹਟਾ ਦੀਂ ਨਾ, ਹੱਥ ਜੋੜੇ ਬੰਟੀ ਕੋਈ ਕਸੂਤਾ ਰੋਗ ਲਾ ਦੀਂ ਨਾ। ਬਚੀਏ ਤਾਂ ਕਿਵੇਂ ਬਚੀਏ, ਓ ਬਚੀਏ ਤਾਂ ਕਿਵੇਂ ਬਚੀਏ, ਬਸ ਇਹੀ ਡਰ ਵੱਢ ਵੱਢ ਖਾਵੇ। ਕੁੜੀ ਨਿੱਤਰੀ ਸ਼ਰਾਬ ਵਰਗੀ, ਬਿਨਾਂ ਪੀਤਿਓਂ ਸ਼ਰਾਬੀ ਕਰੀ ਜਾਵੇ। ਨਿੱਤਰੀ ਸ਼ਰਾਬ ਵਰਗੀ, ਉਹ ਬਿਨਾਂ ਪੀਤਿਓਂ ਸ਼ਰਾਬੀ ਕਰੀ ਜਾਵੇ ਓਏ।
ਹਿੰਮਤਪੁਰੇ ਜਿਹੜੀ ਹਾਰਡ ਵਰਕ ਜਿਮ ਬਣੀ ਆ, ਆਪਣੇ ਕਬੱਡੀ ਦੇ ਪਲੇਅਰ ਗੁੱਗੂ ਹਿੰਮਤਪੁਰਾ ਵੀ ਇੱਥੇ ਜਿਹੜੇ ਜਿੰਮ ਲਾਉਂਦੇ ਨੇ, ਬੱਚਿਆਂ ਨੂੰ ਵੀ ਗਾਈਡ ਕਰਦੇ ਆ ਕਿੱਦਾਂ ਖਾਣਾ, ਕਿੱਦਾਂ ਪੀਣਾ, ਕਿੱਦਾਂ ਪਲੇ ਕਰਨਾ ਨਾ, ਤੇ ਉਹਨਾਂ ਨਾਲ ਵੀ 2 ਮਿੰਟ ਗੱਲਬਾਤ ਕਰਦੇ ਆ। ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਵੱਲ ਜ਼ਿਆਦਾ ਰੁਝਾਨ ਆ, ਤੇ ਤੁਸੀਂ ਕੋਸ਼ਿਸ਼ ਕਰ ਰਹੇ ਹੋ ਵੀ ਨਸ਼ਿਆਂ ਤੋਂ ਦੂਰ ਰਹਿਣ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ ਆਪਣਾ ਗੁੱਗੂ ਹਿੰਮਤਪੁਰੀਆ। ਮੈਂ ਬਹੁਤ ਹੀ ਧੰਨਵਾਦ ਕਰਦਾ ਸੰਦਲੀ ਸੁਪਨੇ ਚੈਨਲ ਦੁਆਰਾ ਜੋ ਸਾਡੇ ਪਿੰਡ ਦੇ ਵਿੱਚ ਹੋਣਹਾਰ ਵੀਰ ਭਰਾ ਸਾਡੇ ਜਗਤਾਰ ਸਿੰਘ, ਡਾਕਟਰ ਜਗਤਾਰ ਸਿੰਘ, ਜਿਨ੍ਹਾਂ ਨੇ ਪਿੰਡ ਵਿੱਚ ਕਲੀਨਿਕ ਵੀ ਨੇ, ਜੋ ਡਾਕਟਰੀ ਦੀ ਸੇਵਾ ਵੀ ਨਿਭਾਉਂਦੇ ਤੇ ਪਿੰਡ ਦੇ ਵਿੱਚ ਪਿੰਡ ਦੀਆਂ ਬਰੀਕੀਆਂ ਨੂੰ, ਪਿੰਡ ਦੇ ਜੋ ਮੁੱਦਿਆਂ ਨੂੰ ਚੁੱਕਦੇ ਨੇ, ਇਹਨਾਂ ਦਾ ਅਸੀਂ ਇਸ ਗੱਲ ਬਹੁਤ ਧੰਨਵਾਦ ਕਰਦੇ ਹਾਂ। ਤੇ ਜੋ ਕਬੱਡੀ ਬਾਰੇ ਤੇ ਖੇਡਾਂ ਨਾਲ ਜੁੜਨ ਬਾਰੇ ਵੀ ਗੱਲ ਕਰੀਏ, ਅਸੀਂ ਸਾਡਾ ਹੀ ਬਹੁਤ ਹੀ ਸਾਡਾ ਹੰਭਲਾ ਇੱਕ ਤਰ੍ਹਾਂ ਦਾ ਇਹ ਕਿ ਅਸੀਂ ਗਰਾਊਂਡ ਨਾਲ ਪਲੇਅਰਾਂ ਨੂੰ ਜੋੜ ਸਕੀਏ ਤੇ ਸਪੋਰਟਸ ਪਾਸੇ ਲਾ ਸਕੀਏ, ਤਾਂ ਜੋ ਨਸ਼ੇ ਪੱਤੇ ਤੋਂ ਬਚਣ ਸਕਣ ਮੁੰਡੇ। ਤੇ ਕੁਲਵੰਤ ਵੀਰ ਦਾ ਵੀ ਵਧੀਆ ਇੱਕ ਉਪਰਾਲਾ ਜੋ ਇਹਨਾਂ ਨੇ ਪਿੰਡ ਵਿੱਚ ਇੱਕ ਜਿੰਮ ਖੋਲ੍ਹੀ ਹੈ, ਇਸ ਤੇ ਮੋਹ ਆਪਣੇ ਪਿੰਡ ਵਿੱਚ ਇੱਥੇ ਭਰਾ ਕੋਲੇ ਬਹੁਤ ਮੁੰਡੇ ਆਉਂਦੇ ਨੇ ਜਿੰਮ ਲਾਉਣ ਲਈ।
ਜੀ।
ਤੇ ਇਸ ਲਈ ਆਪਣੇ ਇਹਦੀ ਇੱਥੋਂ ਖੇਡ ਕੇ ਮੁੰਡੇ ਕੁਛ ਇੰਟਰਨੈਸ਼ਨਲ ਪੱਧਰ ਤੇ ਵੀ ਕੁਛ ਸਿਲੈਕਟ ਹੋਏ ਨੇ ਤੇ ਕੁਛ ਮੁੰਡੇ ਹੈਗੇ ਨੇ ਜੋ ਅੱਗੇ ਕੋਸ਼ਿਸ਼ ਕਰੀ ਜਾ ਰਹੇ ਨੇ ਤੇ ਆਪਣੇ ਪਿੰਡ ਦੇ ਕਬੱਡੀ ਦੇ ਪਲੇਅਰ ਵੀ ਨੇ, ਟੋਟਲੀ ਇੱਥੇ ਜਿੰਮ ਲਾਉਂਦੇ ਆ। ਮੈਂ ਵੀ ਇੱਥੇ ਆ ਕੇ ਜਿੰਮ ਲਾਉਣਾ ਭਰਾ ਕੋਲੇ ਤੇ ਇਸ ਗੱਲੋਂ ਇਸ ਦੇ ਭਰਾ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਤੇ ਬਹੁਤ ਵਧੀਆ ਲੱਗਦਾ ਵੀ ਇਹੋ ਜਿਹੇ ਜਿਹੜੇ ਉਪਰਾਲੇ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਆ, ਤਾਂ ਜੋ ਜਿਹੜੇ ਬੱਚੇ ਆ ਆਪਣੇ ਚੰਗੀ ਸਿਹਤ ਮਿਲ ਸਕੇ। ਤੇ ਇਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ। ਇਹ ਬਾਈ ਜਿੰਮ ਦੇ ਨਾਲ ਜੋੜਦਾ, ਬਾਈ ਗੁੱਗੂ ਵੀਰ ਕਬੱਡੀ ਦੇ ਨਾਲ ਜੋੜਦਾ। ਜਿਹੜੇ ਬੱਚੇ ਆ ਨਵੇਂ, ਸਵੇਰੇ ਵੀ ਉੱਠਣ ਸਾਰ ਜਿਹੜਾ ਆਪਣਾ ਗਰਾਊਂਡ ਦੇ ਵਿੱਚ ਬੱਚਿਆਂ ਨੂੰ, ਨਵੇਂ ਬੱਚਿਆਂ ਨੂੰ ਲੈ ਕੇ ਜਾਂਦੇ ਨੇ ਤੇ ਉਹਨਾਂ ਨੂੰ ਵੀ ਗਾਈਡ ਕਰਦੇ ਆ ਵੀ ਕਬੱਡੀ ਖੇਡੋ, ਤੇ ਨਵੇਂ ਬੱਚੇ ਜੋੜਦੇ ਨੇ। ਤੇ ਮੈਂ ਕਹਿੰਦਾ ਵਧੀਆ ਉਪਰਾਲਾ ਬਾਈ ਦਾ ਵੀ।
ਬਸ ਇਹੀ ਸੋਚ ਆ ਵੀਰੇ ਮੇਰੀ ਤਾਂ, ਜਿਵੇਂ ਆਉਣ ਵਾਲੇ ਜਿਵੇਂ ਪੰਜਾਬ ਦੀਆਂ ਗੇਮਾਂ ਚੱਲਦੀਆਂ, ਪੰਜਾਬ ਸਰਕਾਰ ਕਰਾ ਰਹੀ ਆ, ਮੈਨੂੰ ਮੇਰੇ ਪਿੰਡ ਦੇ ਵਿੱਚੋਂ ਕੋਈ ਵੀ ਪੰਜਾਬ ਲੈਵਲ ਤੇ ਗਿਆ, ਮੈਂ ਉਹਨੂੰ ਸਾਰੀ ਉਮਰ ਲਈ ਜਿੰਮ ਫ੍ਰੀ ਲਵਾਂ, ਕਿਉਂਕਿ ਮੈਨੂੰ ਇਹ ਆ ਵੀ ਪਲੇਅਰ ਬਣੋ, ਕੋਈ ਉੱਥੋਂ ਜਾਵੇ, ਕੋਈ ਮੈਡਲ ਲੈ ਕੇ ਆਏ, ਗੋਲਡ ਮੈਡਲ ਲੈ ਕੇ ਆਵੇ ਸਾਡੇ ਪਿੰਡ ਲਈ, ਸਾਨੂੰ ਮਾਣ ਆ ਯਾਰ। ਹੋਰ ਪਿੰਡਾਂ, ਨਿੱਕੇ ਨਿੱਕੇ ਪਿੰਡਾਂ ਚੋਂ ਜਵਾਕ ਉੱਠ ਉੱਠ ਕੇ ਕਿੱਥੇ ਜਾਂਦੇ ਆ, ਕਿਉਂਕਿ ਸਾਡਾ ਪਿੰਡ ਤਾਂ ਸ਼ੁਰੂ ਤੋਂ ਹੀ ਪਲੇਅਰਾਂ ਦਾ ਪਿੰਡ ਆ।
ਜੀ। ਹਾਂ, ਇਸ ਕਰਕੇ ਮੈਨੂੰ ਇਹੀ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਬੱਚਾ ਆਪਦੀ ਲੈਵਲ ਤੇ ਉੱਚੀ ਪੰਜਾਬ ਲੈਵਲ ਦੀਆਂ ਜਿਵੇਂ ਖੇਡਾਂ ਚੱਲੀ ਜਾਂਦੀਆਂ, ਉੱਥੋਂ ਜਾ ਕੇ ਪਹੁੰਚੇ, ਮੈਂ ਉਹਨੂੰ ਜਿੰਮ ਫ੍ਰੀ ਕਰਾਉਂਗਾ।
ਸਾਡੇ ਸਪੋਰਟਸ ਨਾਲ ਸਾਡੇ ਮੁੰਡੇ ਬਹੁਤ ਹੀ ਪਿੰਡ ਦੇ ਜੁੜੇ ਹੋਏ ਨੇ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਆਪਣੇ ਸਾਰੇ ਪਿੰਡ ਨਗਰ ਵਾਸੀਆਂ ਨੂੰ, ਕਿ ਆਪਣੇ ਜੋ ਵੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਗਰਾਊਂਡ ਵਿੱਚ ਭੇਜਿਆ ਕਰੋ। ਤੇ ਜਿੰਮ ਲਾਉਣ ਲਈ ਨਹੀਂ ਗਰਾਊਂਡ ਜਾ ਸਕਦੇ, ਚਲੋ ਜਦੋਂ ਭੱਜ ਨੱਠ ਨਹੀਂ ਹੁੰਦਾ, ਜਿੰਮ 'ਚ ਤਾਂ ਜ਼ਰੂਰ ਭੇਜਿਆ ਕਰੋ, ਤਾਂ ਕਿ ਉਹਨਾਂ ਦਾ ਦਿਮਾਗ, ਉਹਨਾਂ ਦਾ ਜੋ ਰੁਝਾਨ ਆ ਸਪੋਰਟਸ ਨਾਲ ਜੁੜ ਸਕੇ, ਕਿ ਨਸ਼ੇ ਪੱਤਿਆਂ ਤੋਂ ਬਚ ਸਕਣ। ਕਿਉਂਕਿ ਤਾਂ ਆਪਾਂ ਨੂੰ ਪਤਾ ਹੀ ਅੱਜ ਕੱਲ੍ਹ ਜੋ ਜ਼ਿਆਦਾਤਰ ਬੱਚੇ ਮੋਬਾਈਲਾਂ ਤੇ ਨਸ਼ਿਆਂ ਨਾਲ ਜ਼ਿਆਦਾ ਜੁੜ ਰਹੇ ਨੇ, ਉਸ ਤੋਂ ਬਚ ਸਕਣ। ਮੈਂ ਸਾਰੇ ਆਪਣੇ ਭਰਾ ਅਹਿਮਦਪੁਰ ਦੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਰੇ ਆਪਣੇ ਨੌਜਵਾਨ ਪੀੜ੍ਹੀ ਦੇ ਜੋ ਵੀ ਮੁੰਡੇ ਆਪਣੇ ਜੋ ਸਪੋਰਟਸ ਨਾਲ ਜੁੜਨੇ ਚਾਹੁੰਦੇ, ਗਰਾਊਂਡ ਵਿੱਚ ਆਇਆ ਕਰੋ, ਸ਼ਾਮ ਨੂੰ ਆ ਜਾਇਆ ਕਰੋ, ਸਵੇਰੇ ਨਹੀਂ ਟਾਈਮ ਹੁੰਦਾ ਤਾਂ। ਜੇ ਉਹ ਦੋਨੋਂ ਟਾਈਮ ਸਵੇਰੇ ਸ਼ਾਮ ਗਰਾਊਂਡ 'ਚ ਨਹੀਂ ਆ ਸਕਦੇ, ਜਿੰਮ ਤਾਂ ਜ਼ਰੂਰ ਆਇਆ ਕਰੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤਾਂ ਜੋ ਆਪਾਂ ਨਸ਼ੇ ਦੇ ਕੋੜ ਤੋਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।